ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਚੁਣੇ ਆ ਤੇ ਉਹ ਬਾਗੀ ਹੋ ਗਏ ਨੇ ਆਪਦੀ ਸਰਕਾਰ ਤੋਂ। ਲੁਧਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਆਪਦੀ ਸਰਕਾਰ ਦਾ ਲੱਗਿਆ ਹੋਇਆ ਨੀਂਹ ਪੱਥਰ, ਜਾਣੀ ਕਿ ਉਹ ਜਿਹਦੇ ਉੱਤੇ ਆਮ ਆਦਮੀ ਪਾਰਟੀ ਦਾ ਜਾਣੀ ਕਿ ਵਿਧਾਇਕ ਦਾ ਵੀ ਨਾਂ ਲਿਖਿਆ ਹੋਇਆ, ਗੁਰਪ੍ਰੀਤ ਗੋਗੀ, ਜਿਹੜਾ ਲੋਕਾਂ ਵੱਲੋਂ ਚੁਣਿਆ ਗਿਆ ਵਿਧਾਇਕ ਆ, ਉਹਨੇ ਜਾਣੀ ਕਿ ਆਪਦੀ ਸਰਕਾਰ ਦਾ ਲੱਗਿਆ ਨੀਂਹ ਪੱਥਰ ਜਾਣੀ ਕਿ ਆਪਦੇ ਹੱਥਾਂ ਦੇ ਨਾਲ ਤੋੜ ਦਿੱਤਾ। ਜਸਵਿੰਦਰ ਸਿੰਘ ਜੀ, ਤੁਸੀਂ ਕਿਵੇਂ ਦੇਖੋਗੇ ਜਿਹੜੇ ਮਾਨ ਸਰਕਾਰ ਦੇ ਵਿਧਾਇਕ ਆ, ਉਹ ਹੁਣ ਸਰਕਾਰ ਤੋਂ ਬਾਗੀ ਹੁੰਦੇ ਜਾ ਰਹੇ ਨੇ? ਉਹਨਾਂ ਦਾ ਜਿਹੜਾ ਨੀਂਹ ਪੱਥਰ ਲੱਗਾ ਸੀ ਮਾਨ ਸਰਕਾਰ ਦਾ, ਉੱਤੇ ਨਾਂ ਲੱਗਿਆ ਸੀ, ਉਹਨਾਂ ਨੇ ਰੱਖਿਆ ਸੀ ਜਾਣੀ ਕਿ 650 ਕਰੋੜ ਜਿਹੜਾ ਬੁੱਢੇ ਨਾਲੇ ਦਾ ਲੋਕ ਬਾਰ-ਬਾਰ ਮੰਗ ਕਰ ਰਹੇ ਸੀ, ਤੇ ਉਹਨਾਂ ਨੇ ਗੈਂਚੀ ਲਿਆਂਦੀ ਤੇ ਗੈਂਚੀ ਨਾਲ ਸਾਰਾ ਭੰਨ ਕੇ ਜਾਣੀ ਕਿ ਉੱਥੇ ਜਿਹੜਾ ਨਗਰ ਪਾਲਿਕਾ ਜਿਹੜੇ ਟੋਟੇ ਸੀ ਉਹ ਜਮ੍ਹਾਂ ਕਰਾਤੇ ਆ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਤਾਰਾ ਜੀ ਤੁਹਾਨੂੰ, ਜੀ ਆਇਆਂ ਨੂੰ, ਤੁਹਾਡੀ ਟੀਮ ਨੂੰ, ਸੱਚ ਦੀ ਪੜਤਾਲ ਦੀ ਨੂੰ ਤੇ ਸੱਚ ਦੀ ਪੜਤਾਲ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇਸ਼ਾਰਾ ਉਸ ਪਾਸੇ ਹੀ ਹੈ ਵੀ ਜਿਵੇਂ ਇੱਕ ਪਰਿਵਾਰ ਦਾ ਮੁਖੀ ਹੁੰਦਾ ਨਾ, ਤੇ ਪਰਿਵਾਰ ਦੇ ਮੁਖੀ ਦੀ ਜੇ ਤੁਸੀਂ ਮੰਨ ਲਓ ਕਿ ਜੇ ਪਰਿਵਾਰ ਦੇ ਆਪਦੇ ਮੈਂਬਰ, ਆਪਦੇ ਪੁੱਤ ਧੀਆਂ, ਆਪਦੇ ਪੋਤੇ ਪੋਤੀਆਂ, ਆਪਦਾ ਪਰਿਵਾਰ ਵਿਰੋਧ ਕਰਨਾ ਸ਼ੁਰੂ ਕਰ ਦੇ, ਤਾਂ ਉਹ ਬੰਦੇ ਦੀ ਪਿੰਡ ਦੇ ਵਿੱਚ ਕਦਰ ਕਿੰਨੀ ਕੁ ਰਹਿ ਜਾਂਦੀ ਹੈ ਜਾਂ ਗਲੀ ਮੁਹੱਲੇ 'ਚ ਕਦਰ ਕਿੰਨੀ ਕੁ ਰਹਿ ਜਾਂਦੀ ਹੈ। ਇਹ ਚੀਜ਼ਾਂ ਇਹ ਸਿੱਧ ਕਰਦੀਆਂ ਕਿ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਦਾਅਵਿਆਂ ਦੇ ਨਾਲ ਤੇ ਜਿਹੜੇ ਲੋਕਾਂ ਦੀਆਂ ਉਮੀਦਾਂ ਦੇ ਨਾਲ ਲੋਕਾਂ ਨੇ ਜਿਨ੍ਹਾਂ ਦੇ ਨਾਲ ਇਹਨੂੰ ਲੈ ਕੇ ਆਂਦਾ ਸੀ ਸੱਤਾ ਦੇ ਵਿੱਚ, ਕਿ ਜਿੰਨੀਆਂ ਗੱਲਾਂ ਕਰਦੇ ਹੁੰਦੇ ਸੀ ਇਹ, ਉਹਨਾਂ ਤੋਂ ਅਜੇ 2.5 ਸਾਲ ਦਾ ਸਮਾਂ ਹੀ ਬੀਤਿਆ ਸਰਕਾਰ ਬਣੀ ਨੂੰ, ਤੇ ਉਹਨਾਂ ਤੋਂ ਗੋਗੀ ਵਾਲਾ ਕਾਂਡ ਵੇਖ ਕੇ ਤਾਂ ਇਹ ਲੱਗਦਾ ਹੈ ਕਿ ਮਾਨ ਸਾਹਿਬ 100% ਹੀ ਜਿਹੜਾ ਹੈਗਾ ਬੈਕ ਫੁੱਟ ਤੇ ਜਾ ਰਹੇ ਆ। ਜੀ। ਕਹਿਣੀ ਤੇ ਕਰਨੀ ਦੇ ਵਿੱਚ ਜਿਹੜਾ ਫਰਕ ਹੈ, ਉਹ 100% ਹੀ ਜਿਹੜਾ ਉਹ ਪੈ ਗਿਆ। ਇਹ ਪਿੱਛੇ ਦੇਖੋ, ਹੁਣ ਪਿੱਛੇ ਮੀਟਿੰਗਾਂ ਹੋਈਆਂ, ਜਦੋਂ ਦਿੱਲੀ ਤੋਂ ਆ ਕੇ ਮੀਟਿੰਗਾਂ ਕੀਤੀਆਂ, ਉਦੋਂ ਵੀ ਦੇਖੋ ਇੱਕ ਆਪਾਂ ਆਮ ਹੀ ਸੁਣਿਆ ਸੋਸ਼ਲ ਮੀਡੀਆ ਤੇ, ਸਾਰੇ ਮੀਡੀਆ ਤੇ ਸੁਣਿਆ ਆਪਾਂ ਕਿ ਆਪਣੇ ਗੁਆਂਢੀ ਕੋਟਕਪੂਰੇ ਤੋਂ MLA, Vidhan Sabha speaker ਸਰਦਾਰ ਕੁਲਤਾਰ ਸਿੰਘ ਸੰਧਵਾਂ, ਉਹ ਹੁਣ ਵੀ ਉਸ ਮੁੱਦੇ ਤੇ ਖਾਮੋਸ਼ ਹੈ, ਕਿਉਂਕਿ ਉਹਨਾਂ ਦਾ ਇੱਕ ਵੱਖਰਾ ਧੜਾ ਬਣ ਚੱਲਿਆ ਸੀਗਾ। ਧੜੇਬੰਦੀਆਂ ਬਣਨੀਆਂ, ਮੁੱਖ ਮੰਤਰੀ ਨੂੰ ਜਿਹੜਾ ਉਹ ਲੱਤ ਖਿਚਾਈ ਸ਼ੁਰੂ ਹੋਣੀ, ਇਹ ਚੀਜ਼ਾਂ ਇਸ਼ਾਰਾ ਕਰਦੀਆਂ ਇਸ ਗੱਲ ਵੱਲ ਕਿ ਆਪਣੀਆਂ ਜਿਹੜੀਆਂ ਗੱਲਾਂ ਸੀ ਉਹਨਾਂ ਤੇ ਮਾਨ ਸਾਹਿਬ ਹੁਣ ਤੱਕ ਜਿਹੜੇ ਖਰੇ ਉਤਰਨ ਦੇ ਵਿੱਚ ਉਹ ਹਲੇ ਜ਼ੀਰੋ ਸਾਬਤ ਹੋ ਰਹੇ ਆ। ਜੀ। ਠੀਕ ਹੈ, ਹੁਣ ਦੇਖੋ ਜਿਹੜਾ ਬੁੱਢੇ ਨਾਲੇ ਦਾ ਰੌਲਾ ਹੈ, ਇਹ ਕੋਈ ਅੱਜ ਦਾ ਨਹੀਂਗਾ, ਮੇਰੇ ਖਿਆਲ ਦੇ ਵਿੱਚ ਇਕੱਲੇ ਮਾਲਵੇ ਨੂੰ ਨਹੀਂ, ਪੂਰੇ ਰਾਜਸਥਾਨ ਨੂੰ ਵੀ ਜਿਹੜਾ ਹੈਗਾ ਇਹਨੇ ਕੈਂਸਰ ਵੰਡਤਾ। ਠੀਕ ਹੈ, ਛੋਟੇ ਛੋਟੇ ਬੱਚਿਆਂ ਨੂੰ ਹੈ, ਪਸ਼ੂਆਂ ਨੂੰ ਹੈ, ਜਾਨਵਰਾਂ ਨੂੰ ਹੈ। ਠੀਕ ਹੈ, ਜਦੋਂ ਇੰਨਾ ਕੈਮੀਕਲ ਯੁਕਤ ਪਾਣੀ ਦਰਿਆਵਾਂ ਦੇ ਵਿੱਚ ਸੁੱਟਿਆ ਜਾਊਗਾ ਜੀ, ਤੇ ਉਹ ਸਿੱਧਾ ਆਉਣਾ ਕਿੱਥੇ ਹੈ? ਦਰਿਆਵਾਂ ਦੇ ਵਿੱਚੋਂ ਨਹਿਰਾਂ ਦੇ ਵਿੱਚ, ਨਹਿਰਾਂ ਦੇ ਵਿੱਚੋਂ ਸੂਏ ਕੱਸੀਆਂ, ਸੂਏ ਕੱਸੀਆਂ ਦੇ ਵਿੱਚੋਂ ਆਪਣੇ ਵਾਟਰ ਵਰਕਸ ਦੀਆਂ ਡਿੱਗੀਆਂ ਦੇ ਵਿੱਚ, ਤੇ ਵਾਟਰ ਵਰਕਸ ਦੀਆਂ ਡਿੱਗੀਆਂ ਦੇ ਵਿੱਚੋਂ ਟੈਂਕੀਆਂ ਦੇ ਵਿੱਚੋਂ ਆਪਣੇ ਟੂਟੀਆਂ ਦੇ ਰਾਹੀਂ ਘਰਾਂ ਦੇ ਵਿੱਚ।
ਸਹੀ ਹੈ।
ਠੀਕ ਹੈ ਜੀ। ਆਪ ਤਾਂ ਇਹਨਾਂ ਨੇ ਪਾਣੀ ਉਹ ਪੀਣਾ ਹੁੰਦਾ ਜਿਹੜਾ ਮੇਰੇ ਖਿਆਲ ਦੇ ਵਿੱਚ ਸ਼ਾਇਦ ਨਾ ਤਾਂ ਆਪਣੀ ਧਰਤੀ ਚੋਂ ਕੱਢਿਆ ਜਾਂਦਾ, ਨਾ ਆਪਣੇ ਦਰਿਆਵਾਂ ਚੋਂ ਲਿਆ ਜਾਂਦਾ, ਨਾ ਆਪਣੇ ਪਹਾੜਾਂ ਚੋਂ ਲਿਆ ਜਾਂਦਾ। ਇਹਨਾਂ ਦਾ ਤਾਂ ਪਾਣੀ ਵਗੈਰਾ ਵੀ ਆਪਾਂ ਇਹ ਸੁਣਦੇ ਹੁੰਦੇ ਹਾਂ ਕਿ ਫਰਾਂਸ ਵਗੈਰਾ ਤੋਂ ਆਉਂਦਾ ਹੁੰਦਾ ਜਹਾਜ਼ਾਂ ਰਾਹੀਂ। ਜੀ। ਆਪ ਤਾਂ ਉਹ ਖਾ ਪੀ ਲੈਣਗੇ ਇਹ। ਇਸੇ ਕਰਕੇ ਆਮ ਲੋਕਾਂ ਦੀ ਪਰਵਾਹ ਨਹੀਂ ਇਹਨਾਂ ਨੂੰ। ਆਪਦੇ ਵਿਧਾਇਕ ਗੁਰਪ੍ਰੀਤ ਗੋਗੀ ਨੇ ਜਿਹੜਾ 650 ਕਰੋੜ ਦਾ ਪ੍ਰੋਜੈਕਟ ਬੁੱਢਾ ਨਾਲਾ ਦਰਿਆ ਦਾ ਸ਼ੁਰੂ ਕਰਨ ਵਾਸਤੇ ਇੱਕ ਨੀਂਹ ਪੱਥਰ ਗੱਡ ਦਿੱਤਾ ਜਾਣਾ, ਤੇ ਉਹਨੂੰ ਉਹਨੇ ਗਿਣਤੀਆਂ ਦੇ ਨਾਲ ਇਹਨਾਂ ਦੇ ਆਪ ਦੇ ਪੱਛਮੀ, ਲੁਧਿਆਣਾ ਪੱਛਮੀ ਦੇ ਵਿਧਾਇਕ ਨੇ ਤੋੜ ਦੇਣਾ, ਇਹ ਇਸ ਚੀਜ਼ ਵੱਲ ਇਸ਼ਾਰਾ ਕਰਦਾ ਹੈ ਕਿ ਮਾਨ ਸਾਹਿਬ ਨਾ ਕਿਸੇ ਬਹੁਤ ਵੱਡੇ ਪ੍ਰੈਸ਼ਰ ਦੇ ਥੱਲੇ ਹੈ। ਜੋ ਕੁਛ ਹੈ ਨਾ, ਜਿਵੇਂ ਆਪਾਂ ਕਹਿੰਦੇ ਆਪਾਂ ਬੱਚੇ ਨੂੰ ਰਿਮੋਟ ਵਾਲੀ ਕਾਰ ਲੈ ਦਿੰਦੇ ਹਾਂ, ਰਿਮੋਟ ਵਾਲਾ ਖਿਡੌਣਾ ਲੈ ਦਿੰਦੇ ਆ, ਤੇ ਉਹ ਜਿੱਧਰ ਨੂੰ ਉਹਦਾ ਜੀ ਕਰਦਾ ਉਧਰ ਨੂੰ ਤੋਰੀ ਫਿਰਦਾ। ਮਾਨ ਸਾਹਿਬ ਜਿਹੜੀਆਂ ਗੱਲਾਂ ਕਰਦੇ ਹੁੰਦੇ ਸੀ ਨਾ, ਜਦੋਂ ਲੋਕ ਸਭਾ ਗਏ ਸੀ ਪਹਿਲਾਂ ਸ਼ੁਰੂ ਦੇ ਵਿੱਚ, ਜਦੋਂ ਮੈਂਬਰ ਪਾਰਲੀਮੈਂਟ ਬਣੇ ਇਹ ਸੰਗਰੂਰ ਤੋਂ, ਲੋਕ ਸਭਾ ਦੇ ਵਿੱਚ ਗਏ, ਉੱਥੋਂ ਜਾ ਕੇ ਇਹ ਗੱਲਾਂ ਬੜੀਆਂ ਵੱਡੀਆਂ ਕਰਦੇ ਹੁੰਦੇ ਸੀ ਮਾਨ ਸਾਹਿਬ ਕਿ ਲੋਕ ਸਭਾ ਹੋਵੇ ਚਾਹੇ ਵਿਧਾਨ ਸਭਾ ਹੋਵੇ, ਉਹ ਸੈਸ਼ਨ ਲਾਈਵ ਹੋਣੇ ਚਾਹੀਦੇ ਆ। ਅੰਦਰ ਆਪਾਂ ਕੀ ਗੱਲਾਂ ਕਰਦੇ ਜੋ ਲੋਕਾਂ ਨੂੰ ਪਤਾ ਹੀ ਨਹੀਂ, ਵੋਟਾਂ ਤਾਂ ਲੋਕਾਂ ਨੇ ਪਾਈਆਂ। ਹੁਣ ਉਹ ਲਾਈਵ ਤਾਂ ਹੁੰਦੇ ਆ, ਵਿਧਾਨ ਸਭਾ ਸੈਸ਼ਨ ਲਾਈਵ ਹੁੰਦੇ ਆ ਆਪਣੇ ਪੰਜਾਬ ਦੇ, ਪਰ ਉਹ ਲਾਈਵ ਵੀ ਐਸੇ ਤਰੀਕੇ ਨਾਲ ਕੀਤੇ ਜਾਂਦੇ ਆ ਕਿ ਜਦੋਂ ਤਾਂ ਆਮ ਆਦਮੀ ਪਾਰਟੀ ਦਾ ਕੋਈ ਵਿਧਾਇਕ, ਕੋਈ ਨੁਮਾਇੰਦਾ ਬੋਲ ਰਿਹਾ, ਉਦੋਂ ਤਾਂ ਕੈਮਰਾ ਬਿਲਕੁਲ ਇਕੱਲੇ ਮੂੰਹ ਤੇ ਫੋਕਸ ਕਰ ਦਿੱਤਾ ਜਾਂਦਾ। ਜਦੋਂ ਕੋਈ ਦੂਸਰੀ ਪਾਰਟੀ ਦਾ ਬੋਲ ਰਿਹਾ, ਚਾਹੇ ਕਿੰਨਾ ਵੱਡਾ ਆਗੂ ਕਿਉਂ ਨਾ ਬੋਲਦਾ, ਲੀਡਰ ਕਿਉਂ ਨਾ ਬੋਲਦਾ ਹੋਵੇ ਕਿਸੇ ਦੂਜੀ ਸਿਆਸੀ ਧਿਰ ਦਾ, ਤੇ ਉਦੋਂ ਕੈਮਰਾ ਜਿਹੜਾ ਬਹੁਤ ਲੌਂਗ ਤੋਂ ਮਾਰਿਆ ਜਾਂਦਾ ਕਿ ਉਹ ਇਕੱਲਾ ਬੰਦਾ ਬੋਲਣ ਵਾਲਾ ਨਹੀਂ ਦਿਸ ਰਿਹਾ ਹੁੰਦਾ ਕੈਮਰੇ ਦੇ ਵਿੱਚ, ਪੂਰਾ ਉਹਦੇ ਪਿੱਛੇ ਬੈਠੀ ਗੈਦਰਿੰਗ ਦਿਸ ਰਹੀ ਹੁੰਦੀ ਹੈ। ਠੀਕ ਹੈ, ਮਤਲਬ ਕਿ ਚਿਹਰੇ ਵਿਖਾਉਣ ਨਾਲ ਕੀ ਹੁੰਦਾ, ਉਹ ਤਾਂ ਲੋਕ ਜਾਣਦੇ ਆ। ਆਪਾਂ ਜੈਤੋ ਹਲਕੇ 'ਚ ਬੈਠੇ ਆ, ਮੈਂ ਕਹਿੰਦਾ ਕਿ ਤੁਸੀਂ ਵਿਧਾਇਕ ਦਾ ਚਿਹਰਾ ਸਾਨੂੰ ਜਿੰਨਾ ਮਰਜ਼ੀ ਵਿਖਾ ਲਓ, ਚਿਹਰਾ ਵਿਖਾਉਣ ਨਾਲ ਕੀ ਹੋਣਾ, ਕੰਮ ਵਿਖਾਉਣ ਨਾਲ ਹੋਣਾ ਵੀ ਕੰਮ ਕੀ ਕੀਤਾ ਜੀ। ਕੰਮ ਜਿਹੜੇ ਆ ਉਹ ਗਰਾਊਂਡ ਲੈਵਲ ਤੇ ਪਿਛਲੇ 2.5 2.75 ਸਾਲਾਂ ਦੇ ਵਿੱਚ ਹਾਲੇ ਤੱਕ ਰਿਪੋਰਟ ਕਾਰਡ ਜ਼ੀਰੋ ਹੈ। ਇਸ ਕਰਕੇ ਇਹ ਬੜੀਆਂ ਚੰਗੀਆਂ ਗੱਲਾਂ। ਇੱਕ ਇਹਨਾਂ ਦੇ ਅੰਮ੍ਰਿਤਸਰ ਤੋਂ ਵਿਧਾਇਕ ਨੇ ਵੀ ਬੋਲਤਾ ਸੀ ਨਾ, ਉਹ ਕਹਿੰਦਾ ਕਿ ਮਾਨ ਸਾਹਿਬ ਜਿਹੜੇ ਆ ਬਿਲਕੁਲ, ਉਹ ਕਹਿੰਦਾ ਸਰਕਾਰ ਫੇਲ ਹੈ, ਠੀਕ ਹੈ, ਆਪਦੀ ਕਹਿਣੀ ਤੇ ਕਰਨੀ ਦੇ ਵਿੱਚ ਆਂਦਾ ਪੂਰੀ ਤਰ੍ਹਾਂ ਫੇਲ ਹੈ ਸਰਕਾਰ, ਜੇ ਹੁਣ ਨਾ ਬੋਲਾਂਗੇ ਤਾਂ ਕਦੋਂ ਬੋਲਾਂਗੇ। ਪਰ ਬਾਅਦ ਦੇ ਵਿੱਚ ਜਿਹੜਾ ਬੰਦੇ ਨੂੰ ਕਿਸੇ ਨਾ ਕਿਸੇ ਤਰੀਕੇ ਜਿਹੜਾ ਉਹ ਇੰਪ੍ਰੈਸ ਕਰ ਲਿਆ ਜਾਂਦਾ ਹੈ, ਕਿਸੇ ਨਾ ਕਿਸੇ ਤਰੀਕੇ ਆਪਣੀਆਂ ਗੱਲਾਂ ਦੇ ਵਿੱਚ ਲੈ ਲਿਆ ਜਾਂਦਾ ਉਹਨੂੰ, ਮੁੜ ਕੇ ਉਹ ਬਾਅਦ ਦੇ ਵਿੱਚ ਉਹ ਬਿਆਨ ਬਦਲਾ ਲਏ ਜਾਂਦੇ ਆ ਕਿ ਮੇਰਾ ਕਹਿਣ ਦਾ ਮਤਲਬ ਇਹ ਨਹੀਂ ਸੀ, ਮੇਰਾ ਕਹਿਣ ਦਾ ਮਤਲਬ ਇਹ ਹੈ। ਹਾਲਾਂਕਿ ਮਤਲਬ ਜਿਹੜਾ ਹੁੰਦਾ ਉਹ ਮਤਲਬ ਪਹਿਲੀ ਵਾਰ ਸਪਸ਼ਟ ਹੁੰਦਾ। ਹੁਣ ਵੀ ਜਿਹੜਾ ਹੈਗਾ ਉਹ ਗੁਰਪ੍ਰੀਤ ਗੋਗੀ ਨੇ ਜਿਹੜਾ ਇਹਨਾਂ ਦਾ ਨੀਂਹ ਪੱਥਰ ਹੈ ਉਹ ਤੋੜ ਦੇਣਾ, ਉਹ ਸਾਫ਼ ਇਸ਼ਾਰਾ ਕਰਦਾ, ਕਿਉਂਕਿ ਲੁਧਿਆਣੇ ਦੇ ਵਿੱਚ ਅੱਜ 24 ਅਗਸਤ ਨੂੰ ਪਹਿਲਾ ਜਿਹੜਾ ਮੋਰਚਾ ਹੈ ਕਾਲੇ ਪਾਣੀਆਂ ਦੇ ਖਿਲਾਫ ਜਿਹੜਾ ਇੰਡਸਟਰੀ ਦਾ ਪਾਣੀ ਪੈਂਦਾ ਹੈ ਦਰਿਆ ਦੇ ਵਿੱਚ ਬੁੱਢੇ ਨਾਲੇ ਰਾਹੀਂ ਠੀਕ ਹੈ, ਸਤਲੁਜ ਦੇ ਵਿੱਚ, ਉਹਦੇ ਵਾਸਤੇ ਜਿਹੜਾ ਮੋਰਚਾ ਉਹ ਅੱਜ ਸ਼ੁਰੂ ਹੋ ਚੁੱਕਿਆ ਮੈਂ ਅੱਗੇ ਮੇਰੇ ਇੱਕ ਮਿੱਤਰ ਨੂੰ ਵੀ ਲਿਖਿਆ ਸੀ, ਉਹ ਬੈਠੇ ਅਮਰੀਕਾ, ਪਰ ਉਹ ਮੋਰਚੇ ਬਾਰੇ ਬਹੁਤ ਕੁਝ ਲਿਖ ਰਹੇ ਆ, ਬੋਲ ਰਹੇ ਆ।
ਜੀ, ਜੀ, ਜੀ।
ਮੈਂ ਉਹਨਾਂ ਨੂੰ ਵੀ ਇਹ ਲਿਖਿਆ ਸੀ ਉਹਨਾਂ ਦੀ ਪਰਸਨਲ ਫੇਸਬੁੱਕ ਤੇ, ਮੈਂ ਕਿਹਾ ਜੀ ਦੇਖੋ ਮੋਰਚੇ ਜਿਹੜੇ ਆ ਨਾ, ਮੋਰਚੇ ਬੜੇ ਲੱਗੇ ਤੇ ਪਰ ਮੋਰਚੇ ਅਖੀਰ ਦੇ ਵਿੱਚ ਜਿਹੜਾ ਉਹ ਜ਼ਿਆਦਾਤਰ ਮੋਰਚੇ ਵਿਕੇ, ਠੀਕ ਹੈ, ਕਿਉਂਕਿ ਅਕਸਰ ਇਹ ਚੀਜ਼ਾਂ ਹੈਗੀਆਂ ਵੀ ਮੋਰਚਿਆਂ ਦੇ ਵਿੱਚ ਜਿਹੜਾ ਨਾ ਜਦੋਂ ਪਤਾ ਲੱਗਦਾ ਕਿ ਮੋਰਚੇ ਸਿਖਰ ਤੇ ਚਲੇ ਗਏ ਤਾਂ ਉੱਥੇ ਉਹ ਲੋਕ ਘੁਸਪੈਠ ਕਰ ਜਾਂਦੇ ਆ ਜਿਨ੍ਹਾਂ ਨੂੰ ਸਿਰਫ ਆਪਣੇ ਨਿੱਜ ਤੱਕ ਮਤਲਬ ਹੁੰਦਾ ਬਰਗਾੜੀ ਮੋਰਚਾ ਲੱਗਿਆ, ਠੀਕ ਹੈ, ਲੋਕਾਂ ਨੇ ਕਿੰਨਾ ਸਹਿਯੋਗ ਕੀਤਾ ਕਿੰਨਾ ਲੋਕਾਂ ਨੇ ਉਹਦੇ ਵਿੱਚ ਆਪਣੀ ਜਿਹੜੀ ਸੀ ਉਹ ਆਪਣੀ ਹਾਜ਼ਰੀ ਆਪਣੀ ਵਧਾਈ ਉਹਦੇ ਵਿੱਚ।
ਜੀ। ਜੀ,
ਲਾਸਟ ਤੇ ਕੀ ਹੋਇਆ ਦੱਸਿਆ ਹੀ ਨਹੀਂ ਕਿ ਉਹਦਾ ਕੀਤਾ ਕੀ ਗਿਆ ਉਹਦੇ ਬਾਰੇ। ਹੁਣ ਵੀ ਵਿਧਾਨ ਸਭਾ ਸਪੀਕਰ ਆਪਣੇ ਕੁਲਤਾਰ ਸਿੰਘ ਸੰਧਵਾਂ ਹੈਗੇ ਆ, ਉਹਨਾਂ ਨੇ ਕੀ ਕਿਹਾ ਸੀ ਉਸ ਮੋਰਚੇ ਜਾ ਕੇ? ਕਿਹਾ ਸੀ ਕਿ ਇੱਕ ਮਹੀਨੇ ਪਤਾ ਨਹੀਂ ਕਿੰਨੇ ਥੋੜ੍ਹੇ ਟਾਈਮ ਦੇ ਵਿੱਚ ਕਿਹਾ ਸੀ ਕਿ ਅਸੀਂ ਇਹ ਬਰਗਾੜੀ ਮੋਰਚੇ ਦਾ ਨਿਆਂ ਜਿਹੜਾ ਉਹ ਕਰਾਂਗੇ।
ਠੀਕ ਹੈ। ਉਸ ਤੋਂ ਬਾਅਦ ਦੇ ਵਿੱਚ ਕਿਸਾਨ ਮੋਰਚਾ ਜਿਹੜਾ ਸੀਗਾ 13 ਮਹੀਨੇ 13 ਦਿਨ ਦਿੱਲੀ ਚੱਲਿਆ। ਉਹਦੇ ਵਿੱਚ ਵੀ ਕੁਝ ਜਿਹੜੇ ਚਿਹਰੇ ਉਹ ਸੀ, ਕਹਿਣ ਨੂੰ ਕਿਸਾਨ ਚਿਹਰੇ ਸੀ ਪਰ ਹੈਗੇ ਵਿਕਾਊ ਸੀ। ਉਹਨਾਂ ਨੇ ਸੈਟਿੰਗਾਂ ਕਰਕੇ ਜਿਹੜਾ ਉਹ ਮੋਰਚਾ ਜਿਹੜਾ ਸੀ ਉਹਦੀ ਪਿੱਠ ਛੁਰਾ ਮਾਰਿਆ। ਇਹ ਮੋਰਚਾ ਲੱਗਣ ਜਾ ਰਿਹਾ ਹੈ ਤਾਂ ਸਰਕਾਰ ਦੇ ਖਿਲਾਫ ਹੈ ਨਾ, ਕਿਉਂਕਿ ਫਰਜ਼ ਤਾਂ ਸਰਕਾਰਾਂ ਦਾ ਹੈ। ਜੇ ਮੀਟਿੰਗ ਵੀ ਪਿੱਛੇ ਹੋਈ ਸੀ, ਮੈਂ ਪਿੱਛੇ ਤਕਰੀਬਨ ਐਸੇ ਸਾਲ ਦੇ ਕਿਹੜੇ ਮਹੀਨੇ ਦੀ ਹੈ ਮੇਰੇ ਦਿਮਾਗ 'ਚ ਪੂਰਾ ਉਹ ਮਹੀਨੇ ਦਾ ਨਹੀਂ ਪਤਾ ਨਹੀਂ, ਧਿਆਨ 'ਚ ਨਹੀਂ ਆ ਰਿਹਾ, ਅਰਵਿੰਦ ਕੇਜਰੀਵਾਲ ਨੇ ਇੱਕ ਮੀਟਿੰਗ ਕੀਤੀ ਸੀ ਲੁਧਿਆਣੇ ਦੇ ਵਿੱਚ ਉਦਯੋਗਪਤੀਆਂ ਦੇ ਨਾਲ। ਗੱਲ ਤਾਂ ਆਮ ਲੋਕਾਂ ਦੀ ਹੋਈ ਸੀ ਨਾ ਕਿ ਆਮ ਲੋਕਾਂ ਵਾਸਤੇ ਆਹ ਕਰਾਂਗੇ, ਉਹ ਕਰਾਂਗੇ। ਠੀਕ ਹੈ। ਅਸੀਂ ਕਿਸੇ ਸਿਆਸੀ ਧਿਰ ਦਾ ਹਿੱਸਾ ਨਹੀਂ, ਅਸੀਂ ਕਿਸੇ ਦੇ ਸਪੋਰਟਰ ਨਹੀਂ, ਅਸੀਂ ਕਿਸੇ ਦੇ ਵਰਕਰ ਨਹੀਂ, ਅਸੀਂ ਆਮ ਲੋਕ ਹਾਂ ਜਿਨ੍ਹਾਂ ਦੀ ਗੱਲ ਕੀਤੀ ਸੀ ਅਰਵਿੰਦ ਕੇਜਰੀਵਾਲ ਨੇ ਤੇ ਭਗਵੰਤ ਮਾਨ ਨੇ। ਉਹਨਾਂ ਨੇ ਜੇ ਮੀਟਿੰਗ ਵੀ ਰੱਖੀ ਤਾਂ ਉਦਯੋਗਪਤੀਆਂ ਦੀ ਰੱਖੀ। ਇੰਡਸਟਰੀਅਲ ਏਰੀਏ ਜਿਹੜੇ ਜਿਹੜੇ ਬੰਦੇ ਆ ਨਾ, ਜਿਨ੍ਹਾਂ ਦੀਆਂ ਇੰਡਸਟਰੀਆਂ ਚੱਲਦੀਆਂ, ਜਿਨ੍ਹਾਂ ਦਾ ਜ਼ਹਿਰੀਲਾ ਪਾਣੀ, ਕੈਮੀਕਲ ਯੁਕਤ ਪਾਣੀ ਜਿਹੜਾ ਉਹ ਸਤਲੁਜ ਦਰਿਆ ਦੇ ਵਿੱਚ ਬੁੱਢੇ ਨਾਲੇ ਦੇ ਰਾਹੀਂ ਪੈਂਦਾ, ਉਹਨਾਂ ਲੋਕਾਂ ਨਾਲ ਮੀਟਿੰਗ ਰੱਖੀ। ਕਿਉਂ ਰੱਖੀ? ਕੋਈ ਸੈਟਿੰਗ ਕੀਤੀ ਗਈ ਹੋਣੀ ਆ। ਅਰਵਿੰਦ ਕੇਜਰੀਵਾਲ ਅੰਦਰ ਬੈਠਾ, ਕਿਉਂ ਬੈਠਾ? ਸ਼ਰਾਬ ਨੀਤੀ ਦੇ ਵਿੱਚ ਘਪਲਾ ਕੀਤਾ, ਜਿਹੜੇ ਸ਼ਰਾਬ ਕਾਰੋਬਾਰੀ ਹੈ ਉਹਨਾਂ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਆਮ ਜਾਂ ਕੋਈ ਰਿਟੇਲਰ ਸੀ ਜਾਂ ਕੋਈ ਸੀ, ਕਿਸੇ ਦਾ ਤਾਂ ਨੁਕਸਾਨ ਹੋਇਆ ਨਾ, ਕਿਉਂਕਿ ਸ਼ਰਾਬ ਕਾਰੋਬਾਰੀਆਂ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਮਤਲਬ ਕਿ ਆਮ ਲੋਕਾਂ ਦਾ ਕਿਤੇ ਨੁਕਸਾਨ ਹੈਗਾ ਸੀਗਾ, ਇਸੇ ਕਰਕੇ ਅੰਦਰ ਬੈਠੇ ਆ। ਇਹਨਾਂ ਦੇ ਦੂਸਰੇ ਆਪਣੇ ਸੀਗੇ CM, deputy CM, ਉਹ 17 18 ਮਹੀਨਿਆਂ ਬਾਅਦ ਬਾਹਰ ਆਏ ਆ। ਮਤਲਬ ਕਿ ਜਦੋਂ ਤੋਂ ਇਹ ਸ਼ੁਰੂ ਹੋ ਗਿਆ ਨਾ, ਇਹ ਘਪਲਿਆਂ ਦੇ ਵਿੱਚ ਘਪਲਿਆਂ ਦੇ ਤੁਰੇ ਜਾਂਦੇ। ਹੁਣ ਤੁਸੀਂ ਇੱਕ ਹੋਰ ਚੀਜ਼ ਦੇਖੋ, ਇੱਕ ਪਾਸੇ ਮੋਰਚਾ ਜਿਹੜਾ ਉਹ ਕਾਲੇ ਪਾਣੀਆਂ ਦਾ ਸ਼ੁਰੂ ਹੋ ਗਿਆ ਇੱਕ ਪਾਸੇ ਮੋਰਚਾ ਜਿਹੜਾ ਹੈਗਾ ਉੱਥੇ ਸ਼ੁਭਕਰਨ ਦੀ ਖਨੌਰੀ ਬਾਰਡਰ ਦੇ ਉੱਤੇ ਜਿਹੜੀ ਹੈ ਉਹ ਹਰਿਆਣਾ ਪੁਲਿਸ ਨੇ ਨਹੀਂ ਕਹਿ ਸਕਦੇ, ਜਿਹੜੇ ਉਹਨਾਂ ਨੇ ਵਿੱਚ ਗੁੰਡੇ ਭਾਜਪਾ ਨੇ ਜਿਹੜੇ ਮਨੋਹਰ ਲਾਲ ਖੱਟਰ ਨੇ ਵਾੜੇ ਹੋਏ ਸੀ, ਉਹਨਾਂ ਨੇ ਸ਼ੁਭਕਰਨ ਕੱਲਾ ਕੱਲਾ ਮੁੰਡਾ ਸੀਗਾ ਨੌਜਵਾਨ, ਸਿਰ 'ਚ ਗੋਲੀ ਵੱਜੀ ਉਹਦੇ, ਉਹਨੂੰ ਸ਼ਹੀਦ ਕੀਤਾ। ਠੀਕ ਹੈ। ਉਧਰ ਮੋਰਚੇ ਚੱਲੀ ਜਾਂਦੇ, ਕਿਉਂ ਚੱਲੀ ਜਾਂਦੇ? ਕਿ ਉਹ ਕੇਂਦਰ ਸਰਕਾਰ ਦੀ ਜਿਹੜੀ ਉਹ ਆਪਾਂ ਕਹਿੰਦੇ ਆ ਕਿ ਬਦਜ਼ੁਬਾਨੀ, ਜਿਹੜਾ ਉਹਨਾਂ ਨੇ ਇੱਕ ਜਿਹੜਾ ਆਪਣੀ ਜ਼ੁਬਾਨ ਤੋਂ ਫਿਰ ਜਾਣਾ। ਇੱਧਰ ਸਾਡੇ ਨਾਲ ਪੰਜਾਬ ਸਰਕਾਰ ਜਿਹੜੀ ਉਹ ਨਿਆਂ ਨਹੀਂ ਕਰ ਰਹੀ, ਉਧਰ ਕੇਂਦਰ ਨਿਆਂ ਨਹੀਂ ਕਰ ਰਿਹਾ, ਥਾਂ ਥਾਂ ਮੋਰਚੇ, ਥਾਂ ਥਾਂ ਮੋਰਚੇ। ਮਤਲਬ ਕਿ ਜਿਹੜੇ ਇਹ ਲੀਡਰ ਹੈ ਨਾ, ਜਿੰਨਾ ਚਿਰ ਇਹ ਸਾਡੇ ਵਿੱਚ ਹੁੰਦੇ ਆ ਓਨਾ ਚਿਰ ਮਤਲਬ ਸਾਡੇ ਤੱਕ ਹੁੰਦਾ।
ਜਸਵਿੰਦਰ ਜੀ, ਮੈਂ ਤੁਹਾਡੀ ਵੀ ਗੱਲ ਕਰਦਾ, ਇਹ ਮਾਨ ਸਾਹਿਬ ਟੀਚਰਾਂ ਕਰ ਦਿੰਦੇ ਸੀ ਸੁਖਬੀਰ ਬਾਦਲ ਨੂੰ, ਕਹਿੰਦੇ ਮੰਦਬੁੱਧੀ ਆ ਇਹ, ਤੇ ਸੁਖਬੀਰ ਬਾਦਲ ਕਹਿੰਦਾ ਸੀ ਵੀ ਜਿਹੜੀ ਸਾਡੀਆਂ ਸੜਕਾਂ ਬਣੀਆਂ ਨਾ ਤੇ ਤੁਸੀਂ ਬੰਬ ਮਾਰਿਓ ਤੇ ਟੁੱਟਦੀਆਂ ਨਹੀਂ। ਵੈਸੇ ਆਪਾਂ ਐਵੇਂ ਪੰਜਾਬੀਆਂ ਦੀ ਕਹਾਵਤ ਆ, ਆਪਾਂ ਕਹਿੰਦੇ ਸਾਡੀ ਚੀਜ਼ ਬਣਾਈ ਵੇਖੀ ਤੂੰ ਕਿੰਨੀ ਮਜ਼ਬੂਤ ਹੋਊਗੀ। ਤੇ ਮਾਨ ਸਰਕਾਰ ਨੂੰ ਇਹ ਜਿਹੜੀ ਹੁਣ ਆਪਣੇ ਸੜਕ ਬਣੀ ਹੈ ਜੈਤੋ ਤੋਂ ਚੰਦ ਭਾਨ ਨੂੰ, ਤੁਸੀਂ ਜਾਣਨ ਵੇਖੋ, ਇੱਥੇ ਕੋਈ ਪਟਾਕਾ ਵੀ ਨਹੀਂ ਚੱਲਿਆ। ਜੇ ਨਿੱਕੇ ਜਿਹੇ ਪਟਾਕੇ ਦੀ ਗੱਲ ਕਰੀਏ, ਬੰਬ ਦੀ ਗੱਲ, ਜਾਣੀ ਕਿ 5 ਸਾਲ ਦੀ ਗਰੰਟੀ ਵਾਲੀ ਸੜਕ ਸੀ ਇਹ, ਤੇ ਥੋੜੇ ਚਿਰ ਚ ਟੁੱਟ ਗਈ। ਤੇ ਇਹ ਗੱਲਾਂ ਤਾਂ ਬਹੁਤ ਵੱਡੀਆਂ ਕਰਦੇ ਆ, ਦੂਜੇ ਨੂੰ ਕਹਿਣਾ ਸੌਖਾ ਹੁੰਦਾ, ਜਿਹੜੇ ਇਹਨਾਂ ਦੇ ਨੀਂਹ ਪੱਥਰ ਹੈ ਉਹ ਵੀ ਇੱਕ ਜਾਣੀ ਕਿ ਬੁੱਤ ਬਣ ਕੇ ਹੀ ਰਹਿ ਗਏ ਆ ਉਹ।
ਦੇਖੋ ਜੀ, ਨੀਂਹ ਪੱਥਰ, ਪਹਿਲੀ ਗੱਲ ਤਾਂ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਜੋ ਸਾਡੀ ਸਰਕਾਰ ਬਣੂਗੀ ਨਾ, ਨੀਂਹ ਪੱਥਰ ਦੇ ਉੱਤੇ ਨਾ ਤਾਂ ਕਿਸੇ ਮੰਤਰੀ ਦਾ ਨਾਂ ਹੋਊਗਾ, ਨਾ ਮੁੱਖ ਮੰਤਰੀ ਦਾ ਨਾਂ ਹੋਊਗਾ, ਨਾ ਕਿਸੇ MLA ਵਿਧਾਇਕ ਦਾ, ਕਿਸੇ ਦਾ ਨਹੀਂ ਹੋਊਗਾ। ਉਹਦੇ ਉੱਤੇ ਮਿਸਤਰੀ ਦਾ ਨਾਂ ਹੋਊਗਾ, ਉਹਦੇ ਉੱਤੇ ਮਜ਼ਦੂਰਾਂ ਦਾ ਨਾਂ ਹੋਊਗਾ। ਕਿੱਥੇ ਆ ਉਹ? ਇਹਨਾਂ ਦੇ ਆਪਣੇ ਨਾਂ ਮੋਟੇ ਕਰਕੇ ਲਿਖੇ ਜਾਂਦੇ। ਤੁਸੀਂ ਗੱਲ ਕੀਤੀ ਆਪਣੇ ਜੈਤੋ ਬਠਿੰਡਾ ਰੋਡ, ਜੈਤੋ ਤੋਂ ਚੰਦਭਾਨ ਤੱਕ ਦੀ, ਕੁਝ ਮਹੀਨੇ ਹੋਏ ਉਹਨੂੰ ਬਣੀ ਨੂੰ, ਉਹਨੂੰ ਰੰਗ ਇੰਨਾ ਸੋਹਣਾ ਕੀਤਾ ਗਿਆ ਸੀ, ਕਾਲਾ ਪਤਾ ਨਹੀਂ ਕਿੱਥੋਂ ਲਿਆ ਕੇ ਪਾਲਿਸ਼ ਪਾਈ ਸੀ ਉਹਦੇ ਵਿੱਚ, ਕਿ ਬੰਦਾ ਵੇਖ ਕੇ ਕਹਿੰਦਾ ਯਾਰ ਐਤਕੀ ਸੜਕ ਬਹੁਤ ਸੋਹਣੀ ਬਣਾਤੀ।
ਪਰ ਇੱਕ ਚੀਜ਼ ਇਹਨਾਂ ਦੀ ਨੀਅਤ 'ਚ ਖੋਟ ਦਾ ਇੱਥੋਂ ਪਤਾ ਲੱਗ ਜਾਂਦਾ ਕਿ ਜਦੋਂ ਇਲੈਕਸ਼ਨ ਵੇਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੇ ਜੈਤੋ ਦਾ ਟੂਰ ਕਰਨਾ ਸੀਗਾ ਕਰਮਜੀਤ ਅਨਮੋਲ ਦੇ ਨਾਲ, ਠੀਕ ਹੈ, ਰੋਡ ਸ਼ੋਅ ਕਰਨਾ ਸੀ, ਤਾਂ ਉਦੋਂ ਇਹਨਾਂ ਕੋਲੋਂ ਸੜਕਾਂ ਤਾਂ ਜਿਹੜੀਆਂ ਸੀ ਨਾ ਮੇਨ ਆਪਣੇ ਗੁਰਦੁਆਰਾ ਗੰਗਸਰ ਚੌਂਕ ਤੋਂ ਲੈ ਕੇ ਬਾਜ਼ਾਰ ਵਿੱਚ ਦੀ ਹੋ ਕੇ ਗੋਲ ਚੌਂਕ ਵਿੱਚ ਦੀ ਹੋ ਕੇ ਤੇ ਬਾਜਾ ਚੌਂਕ ਤੱਕ ਆਉਣਾ ਸੀ, ਇਹਨਾਂ ਸੜਕਾਂ ਦੇ ਵਿੱਚ ਵੀ ਇਹਨਾਂ ਨੇ ਲਿਆ ਕੇ ਭੱਠੇ ਦੀ ਕੇਰੀ ਪਾਤੀ ਸੀ। ਬਾਅਦ ਦੇ ਵਿੱਚ ਦੁਕਾਨਦਾਰ ਗਾਲਾਂ ਕੱਢਦੇ ਰਹੇ ਕਿ ਸਾਨੂੰ ਆਹ ਅੱਕ ਲਾਤਾ ਇਹਨਾਂ ਨੇ ਆਪ ਦਾ ਮੁੱਖ ਮੰਤਰੀ ਲੰਘਾਉਣ ਦੀ ਖਾਤਰ। ਫਿਰ ਆਪਾਂ ਕਿਵੇਂ ਉਮੀਦ ਕਰ ਸਕਦੇ ਹਾਂ ਕਿ ਇਹ ਆਪਣੇ ਵਾਸਤੇ ਪਬਲਿਕ ਵਾਸਤੇ ਬਣਨ ਵਾਲੀ ਸੜਕ ਬਹੁਤ ਵਧੀਆ ਬਣਾ ਦੇਣਗੇ? ਜਿਹੜੀ ਉਹ ਟੁੱਟ ਗਈ ਹੈ ਨਾ ਤਾਰਾ ਜੀ, ਮੈਂ ਰਿਪੋਰਟਾਂ ਦੇਖੀਆਂ, ਤੁਹਾਡੀ ਰਿਪੋਰਟ ਵੀ ਦੇਖੀ ਹੈ, ਬਾਕੀ ਹੋਰ ਚੈਨਲਾਂ ਦੀ ਰਿਪੋਰਟ ਵੀ ਦੇਖੀ ਹੈ, ਜਿਹੜੇ ਉਹ ਹਾਲਾਤ ਸੜਕ ਦੇ ਬਣ ਗਏ ਆ, ਕਿਉਂਕਿ ਜੇ 5 ਸਾਲ ਦੀ ਗਰੰਟੀ ਉਹਦੀ ਦਿੱਤੀ ਗਈ ਸੀ, ਮੈਂ ਕਹਿੰਦਾ ਕਿ ਇਹ ਤੇ ਤੁਰੰਤ ਜਿਹੜੀ ਹੈ ਉਹ ਚਾਹੇ ਪੰਜਾਬ ਸਰਕਾਰ ਕਾਰਵਾਈ ਕਰੇ, ਚਾਹੇ ਸੰਬੰਧਿਤ ਮਹਿਕਮਾ ਕਾਰਵਾਈ ਕਰੇ, DC ਸਾਹਿਬ ਕਰਨ, SDM ਸਾਹਿਬ ਕਰਨ, ਚਾਹੇ MLA ਖੁਦ ਆਪਣੇ ਮੌਜੂਦਾ ਵਿਧਾਇਕ ਜਿਹੜੇ ਉਹ ਕਾਰਵਾਈ ਕਰਨ, ਜੇ ਕਿਸੇ ਨੇ ਹਿੱਸਾ ਨਹੀਂ ਲਿਆ ਤਾਂ ਮੈਂ ਕਹਿੰਦਾ ਕਿ ਠੇਕੇਦਾਰ ਤੇ ਕਾਰਵਾਈ ਹੋਣੀ ਚਾਹੀਦੀ ਹੈ। ਠੇਕੇਦਾਰ ਤੋਂ ਦੁਬਾਰਾ ਜਿਹੜੀ ਹੈ, ਹੁਣ ਦੇਖੋ ਉੱਥੇ ਕੀ ਹੋ ਰਿਹਾ ਸੀਗਾ, ਖਾਲੀ ਟਿੱਪਰ ਭਜਾਏ ਜਾ ਰਹੀ ਸੀ ਉਹਦੇ ਤੇ, ਲਿਆ ਕੇ ਉੱਥੇ ਇੱਕ ਗੱਡੀ ਖੜਾਤੀ ਇਹਨਾਂ ਨੇ ਆਪਣੀ ਸੜਕ ਦੇ ਉੱਪਰ। ਇਹ ਆਖੇ ਤੁਸੀਂ, ਤੁਹਾਡਾ ਹੀ ਸਵਾਲ ਸੀ ਮੇਰੇ ਖਿਆਲ ਚ ਨਾ ਉਹਨਾਂ ਨੂੰ ਵੀ ਤੁਸੀਂ ਕਾਹਦੇ ਵਾਸਤੇ ਖੜੋ, ਪਿੰਡ ਦੇ ਲੋਕਾਂ ਨੇ ਕਿਹਾ ਕਿ ਇਹ ਟਿੱਪਰ 50-50 ਗੇੜੇ ਲਾ ਕੇ ਖਾਲੀ, ਦੋ ਟਿੱਪਰ ਹੈ, ਇੱਕ ਉਧਰ ਨੂੰ ਚਲਾ ਜਾਂਦਾ, ਇੱਕ ਉਧਰ ਨੂੰ ਚਲਾ ਜਾਂਦਾ, ਮੁੜਦੇ ਕਿੱਥੋਂ ਹੈ? ਜੈਤੋ ਐਂਟਰ ਨਹੀਂ ਕਰਦੇ ਉੱਥੋਂ ਮੁੜ ਆਉਂਦੇ ਆ, ਚੰਦ ਭਾਨੀ ਜਾਂਦੇ ਉੱਥੋਂ ਮੁੜ ਆਉਂਦੇ। ਠੀਕ ਹੈ, ਮਤਲਬ ਕੀ ਸੀ ਕਿ ਇਹਨਾਂ ਦੇ ਇੱਕ ਦਿਨ ਨਾ ਇੱਕ ਸੋਸ਼ਲ ਮੀਡੀਆ ਦੇ ਜਿਹੜੇ ਇਹਨਾਂ ਦੇ IT cell ਹਨ, ਸ਼ੁਰੂ ਦੇ ਵਿੱਚ ਤਾਂ IT cell ਹੋਏ ਵਰਦਾਨ ਸਾਬਤ ਇਹਨਾਂ ਵਾਸਤੇ, ਸਰਕਾਰਾਂ ਬਣਾ ਕੇ ਦਿੱਲੀ ਦੇ ਵਿੱਚ ਵੀ ਪੰਜਾਬ ਦੇ ਵਿੱਚ ਵੀ। ਹੁਣ ਜਿਹੜੇ ਇਹਨਾਂ ਦੇ IT cell ਹੈ ਨਾ, ਉਹ ਇਹਨਾਂ ਵਾਸਤੇ ਜਿਹੜੇ ਆ ਉਹ ਸਰਾਪ ਸਾਬਤ ਹੋ ਰਹੇ ਆ। ਇਹਨਾਂ ਦੇ IT cell ਵਾਲੇ ਬੰਦਿਆਂ ਨੇ ਜਿਹੜਾ ਉਹ ਕਈ ਵਾਰੀ ਇਹੋ ਜਿਹੀਆਂ ਟਿੱਪਣੀਆਂ ਆਪਣੇ ਦੇਖੋ ਤੁਸੀਂ, ਫਰੀਦਕੋਟ ਹਲਕਾ ਹੋ ਗਿਆ, ਕੋਟਕਪੂਰਾ ਹਲਕਾ ਹੋ ਗਿਆ, ਜੈਤੋ ਹਲਕਾ ਹੋ ਗਿਆ, ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਸਭ ਤੋਂ ਜ਼ਿਆਦਾ ਵੋਟ ਕਿੱਥੋਂ ਘਟੀ ਸੀ? ਜੈਤੋ ਹਲਕੇ ਦੇ ਵਿੱਚੋਂ, ਕਿਉਂਕਿ ਕੋਟਕਪੂਰੇ ਫਰੀਦਕੋਟ ਵਾਲਾ ਜਿਹੜਾ ਇਹਨਾਂ ਦਾ IT cell ਹੈ ਨਾ, ਉਹ ਥੋੜਾ ਜਿਹਾ ਢੰਗ ਤਰੀਕੇ ਨਾਲ ਲਿਖਦਾ। ਜਿਹੜਾ ਜੈਤੋ ਹਲਕੇ ਦਾ IT cell ਹੈ ਨਾ, ਉਹ ਮੈਂ ਸਿੱਧੇ ਸ਼ਬਦਾਂ 'ਚ ਕਹਾਂ ਬਕਵਾਸ ਕਰਦਾ। ਠੀਕ ਹੈ, ਬਕਵਾਸ ਤੋਂ ਲੋਕ ਔਖੇ ਹੈ, ਅਗਲਾ ਕਹਿੰਦਾ ਕੋਈ ਗੱਲ ਨਹੀਂ ਲਿਖ ਲਓ, ਅਸੀਂ ਤੁਹਾਨੂੰ ਹੱਥ ਨਾਲ ਦੱਸਦੇ ਹਾਂ ਕੀ ਕਰਦੇ। ਹੁਣ ਦੇਖੋ ਜਦੋਂ ਇਹ ਚੀਜ਼ਾਂ ਪਹਿਲਾਂ ਉਹਦੇ ਗੁਣਗਾਨ ਕੀਤੇ ਗਏ ਸੀ, ਇਹਨਾਂ ਦੇ IT cell ਨੇ ਬਹੁਤ ਪਾਇਆ, ਦੇਖੋ ਆਹ ਕਰਤਾ, ਸੜਕ ਬਣਾਤੀ, ਐਂ ਕਰਤਾ, ਉਵੇਂ ਕਰਤਾ। ਹੁਣ ਉੱਥੇ ਉਹ ਬੰਦੇ ਖੜੇ ਸੀ, ਉਹ ਕਹਿੰਦੇ ਕਿ ਅਸੀਂ ਜੀ ਇਹ ਦੇਖ ਰਹੇ ਹਾਂ ਕਿ ਕਿੰਨੇ ਵਹੀਕਲ ਲੰਘਦੇ। ਇਹਨਾਂ ਦੇ IT cell ਦੇ ਬੰਦੇ ਨਾਲ ਵੀ ਮੇਰੀ ਫੋਨ ਤੇ ਗੱਲ ਹੋਈ, ਉਹ ਮੈਨੂੰ ਕਹਿੰਦਾ ਯਾਰ ਲੋਕ ਰੌਲਾ ਪਾਉਣ ਵਾਲੇ ਪਾਸੇ ਹੋ ਜਾਂਦੇ, ਕੰਮ ਤਾਂ ਕਰ ਨਹੀਂ ਦਿੰਦੇ, ਤੇ ਉੱਥੋਂ ਵਹੀਕਲ ਦੇਖਾਂ ਦਾ ਉਹ ਸੜਕ ਬਣੀ ਹੈਗੀ ਹੈ 1000 1200 ਵਹੀਕਲ ਵਾਸਤੇ ਵੀ ਜਾਂ 1500 ਵਹੀਕਲ ਦਿਹਾੜੀ ਦਾ ਲੰਘੂਗਾ, ਉੱਥੋਂ 8000 ਵਹੀਕਲ ਲੰਘਦਾ। ਮੈਂ ਕਿਹਾ ਯਾਰ ਸੜਕਾਂ ਇਹ ਦੇਖ ਕੇ ਬਣਾਈਆਂ ਜਾਂਦੀਆਂ ਹੁੰਦੀਆਂ, ਸੜਕਾਂ ਤੇ ਵਹੀਕਲ ਲੰਘਣ ਦੀ ਕੋਈ ਲਿਮਟ ਹੁੰਦੀ ਹੈ? ਸੜਕਾਂ ਤੇ ਵਹੀਕਲ ਲੰਘਣ ਦੀ ਕਦੇ ਲਿਮਟ ਨਹੀਂ ਹੁੰਦੀ। ਕਦੇ ਜਿਹੜਾ ਹਾਈਵੇ ਖਾਲੀ ਪਏ ਹੁੰਦੇ, ਚਾਹੇ 4 ਲੇਨ 6 ਲੇਨ ਸੜਕਾਂ ਹੋਣ, ਕਦੇ ਜਿਹੜੀਆਂ ਉਹ ਸਿੰਗਲ ਲਿੰਕ ਸੜਕਾਂ ਨਾ, ਉਹਨਾਂ ਦੇ ਉੱਤੇ ਸਾਰੀ ਸਾਰੀ ਦਿਹਾੜੀ ਜਿਹੜਾ ਮੇਲਾ ਲੱਗਿਆ ਰਹਿੰਦਾ, ਲੰਘਣ ਨੂੰ ਥਾਂ ਨਹੀਂ ਮਿਲਦੀ। ਇਹ ਡਿਪੈਂਡ ਕਰਦਾ ਲੋਕਾਂ ਤੇ ਕਿ ਕਿਹੜੇ ਲੋਕਾਂ ਨੇ ਕਦੋਂ ਕਿੱਧਰ ਕਿਹੜੇ ਰੂਟ ਜਾਣਾ। ਠੀਕ ਹੈ, ਦੂਜੇ ਨੰਬਰ ਤੇ ਟੁੱਟ ਗਈ ਹੈ ਸੜਕ ਉਹ, ਹੁਣ ਉਦੋਂ ਬਾਅਦ ਦੇ ਵਿੱਚ ਸਰਵੇਖਣ ਕੀਤਾ ਜਾ ਰਿਹਾ ਕਿ ਕਿੰਨੇ ਵਹੀਕਲ ਲੰਘਦੇ ਆ। ਹਾਲਾਂਕਿ ਕੀ ਹੋਣਾ ਚਾਹੀਦਾ ਸੀ ਇਹ ਸਰਵੇਖਣ ਪਹਿਲਾਂ ਹੋਣਾ ਚਾਹੀਦਾ ਸੀ ਕਿ ਤੁਸੀਂ ਗਿਣੋ ਇੱਥੋਂ ਵਹੀਕਲ ਕਿੰਨੇ ਲੰਘਦੇ ਆ, ਅਸੀਂ ਉਸ ਹਿਸਾਬ ਨਾਲ ਸੜਕ ਬਣਾਵਾਂਗੇ, 5 ਸਾਲ ਦੀ ਗਾਰੰਟੀ।
ਜੀ,
ਹੁਣ ਜੇ 5 ਸਾਲ ਦੀ ਗਾਰੰਟੀ ਪੂਰੀ ਨਹੀਂ ਨਾ, 5 ਮਹੀਨਿਆਂ ਦੀ ਵੀ ਪੂਰੀ ਨਹੀਂ ਕੀਤੀ ਸੜਕ ਨੇ, ਮੈਂ ਸਿੱਧੇ ਸ਼ਬਦਾਂ 'ਚ ਕਹਿਣਾ ਕਿ ਠੇਕੇਦਾਰ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਾਨੂੰਨੀ ਕਾਰਵਾਈ, ਪਰਚਾ ਹੋਣਾ ਚਾਹੀਦਾ, ਜਾਂ ਫਿਰ ਉਹਨੂੰ ਸਾਰਾ ਹਰਜਾ ਖਰਚਾ ਸਾਰਾ ਪਾ ਕੇ ਉਹਨੂੰ ਕਦੇ ਤੈਨੂੰ ਕੋਈ ਪੈਸਾ ਨਹੀਂ ਮਿਲਣਾ। ਜੇ ਕਿਸੇ ਤੋਂ ਹਿੱਸੇ ਉਹਨੇ ਦਿੱਤੇ ਆ ਤਾਂ ਉਹਨਾਂ ਤੋਂ ਵਾਪਸ ਲੈ ਲਏ ਆਪਦੇ, ਜਾਂ ਫਿਰ ਆ ਜੇ ਕੈਮਰੇ ਸਾਹਮਣੇ ਆ ਜੇ ਠੇਕੇਦਾਰ ਵੀ ਬਈ ਮੈਂ ਤਾਂ ਵੰਡ ਚੁੱਕਿਆ, ਮੈਨੂੰ ਤਾਂ ਮਿਲੀ ਇੰਨੇ ਸੀ। ਜਿਵੇਂ ਉਹ ਇੱਕ ਵਾਰੀ ਰਾਜੀਵ ਗਾਂਧੀ ਕਹਿੰਦਾ ਹੁੰਦਾ ਸੀ, ਰਾਜੀਵ ਗਾਂਧੀ ਕਹਿੰਦਾ ਵੀ ਕਿ ਇਹਨਾਂ ਨੇ ਜਿਹੜਾ ਇੱਥੋਂ ਪੈਸਾ ਚੱਲਦਾ ਨਾ ਦਿੱਲੀ ਤੋਂ, ਉਹ ਕਹਿੰਦਾ ਇੱਥੋਂ ਕੇਂਦਰ ਸਰਕਾਰ ਤੋਂ ਚੱਲਦਾ 100 ਰੁਪਈਆ, ਥੱਲੇ ਜਿੱਥੇ ਜਾ ਕੇ ਲੱਗਦਾ ਉੱਥੇ ਜਾ ਕੇ 20 ਪੈਸੇ ਰਹਿ ਜਾਂਦੇ ਆ। ਹੁਣ ਜਿੱਥੇ 100 ਰੁਪਈਆ ਲੱਗਣਾ ਹੈ, ਜਦੋਂ ਉੱਥੇ 20 ਰੁਪਈਆ ਲੱਗਣਗੇ ਤਾਂ ਫਿਰ 80 ਰੁਪਈਆਂ ਵਾਲਾ ਜਿਹੜਾ ਮਟੀਰੀਅਲ 20 ਰੁਪਈਆਂ 'ਚ ਕਿਵੇਂ ਪੂਰਾ ਹੋਊਗਾ? ਜੇ ਤਾਂ ਠੇਕੇਦਾਰ ਨੇ ਹਿੱਸੇ ਵੰਡੇ ਆਪਣੇ ਲਈ ਸੜਕ ਤੇ, ਤਾਂ ਮੈਂ ਕਹਿੰਦਾ ਫਿਰ ਤਾਂ ਉਹ ਜੱਗ ਜ਼ਾਹਰ ਕਰਦੇ ਵੀ ਮੈਥੋਂ ਤਾਂ ਹਿੱਸੇ ਲੈ।
ਨਹੀਂ, ਤੁਹਾਨੂੰ ਕੀ ਲੱਗਦਾ ਵੀ ਹਿੱਸੇ ਵੰਡੇ ਹੋਣਗੇ? ਫੇਰ ਹੀ ਆ ਜੇ ਅਫਸਰ ਨਹੀਂ, ਅਫਸਰ ਹੈ ਜਿਹੜੇ ਇੱਥੋਂ ਦੇ ਲੀਡਰ ਹੈ, ਉਹ ਵੀ ਨਹੀਂ ਬੋਲਦੇ, ਹਿੱਸੇ ਵੰਡੇ ਹੋਣਗੇ ਤਾਂ ਹੀ ਚੁੱਪ ਹੋ।
ਵੰਡੇ ਜੀ, ਦੋ ਚੀਜ਼ਾਂ ਹੈ, ਜਾਂ ਤਾਂ ਹਿੱਸੇ ਵੰਡੇ ਹੋਣਗੇ ਜਾਂ ਠੇਕੇਦਾਰ ਨੇ ਵੱਧ ਖਾ ਲਿਆ ਹੋਊਗਾ। ਜੇ 100 ਦਾ 100 ਰੁਪਈਆ ਲੱਗਿਆ ਹੁੰਦਾ।
ਠੇਕੇਦਾਰ ਤਾਂ ਨਹੀਂ ਖਾਣ ਦਿੰਦੇ, ਖਾਣ ਨਹੀਂ ਦਿੰਦੇ ਹੁਣ, ਜੇ ਉਹ ਤਾਂ ਉਹਦੀ ਖਿੱਚ ਲੈਣਗੇ।
ਮੈਂ ਆਪਣੀ ਨਿੱਜੀ ਰਾਏ ਰੱਖ ਰਿਹਾ ਵੀ ਦੋ ਹੀ ਗੱਲਾਂ ਹੋਈਆਂ ਨਾ, ਜਾਂ ਤਾਂ ਹਿੱਸੇ ਵੰਡਾ ਲਏ ਗਏ, ਠੀਕ ਹੈ, ਕਿ ਸਾਡਾ ਮੇਰਾ ਇੰਨਾ ਦੇ ਦੇ, ਮੇਰਾ ਇੰਨਾ ਦੇ ਦੇ, ਆਪੋ ਆਪਣੇ ਰੱਖ ਲਏ, ਤੇ ਉਹਨੂੰ ਕਹਿੰਦੇ ਵੀ ਇੰਨੇ ਦੇ ਵਿੱਚ ਜਿਵੇਂ ਮਰਜ਼ੀ ਜੋ ਤੇਰਾ ਜੀ ਕਰਦਾ ਕਰ ਲਾ। ਕਿਉਂਕਿ ਇੱਕ ਠੇਕੇਦਾਰ ਦੀ ਮੈਂ ਸੋਸ਼ਲ ਮੀਡੀਆ ਤੇ ਆਪਣੇ ਕਿਸੇ ਤੇ ਦੇਖ ਰਿਹਾ ਸੀ ਇੰਟਰਵਿਊ, ਉਹਦੇ ਵਿੱਚ ਉਹ ਬੰਦਾ ਕਹਿ ਰਿਹਾ ਸੀਗਾ ਇਸੇ ਪੋਸਟ ਤੇ ਉਹਨੇ ਲਿਖਿਆ ਸੀ, ਉਹ ਕਹਿੰਦਾ ਮੈਂ ਠੇਕੇਦਾਰਾਂ ਨਾਲ ਕੰਮ ਕੀਤਾ, ਆਂਹਦਾ ਠੇਕੇਦਾਰਾਂ ਦੇ ਨਾਲ ਆਪੋ ਆਪਣੇ ਹਿੱਸੇ ਵੰਡਾ ਲੈਂਦੇ ਆ। ਠੇਕੇਦਾਰ ਕਹਿੰਦਾ ਵੀ ਮੈਂ ਉੱਥੇ ਮਟੀਰੀਅਲ ਪਾਉਂਗਾ ਤੇ ਮੁੜ ਕੇ ਚੈੱਕ ਕਰੋਗੇ, ਉਹ ਕਹਿੰਦਾ ਤੂੰ ਬੇਫਿਕਰ ਹੋ ਕੇ ਜੋ ਮਰਜ਼ੀ ਪਾ, ਕੋਈ ਚੈੱਕ ਕਰਨ ਨਹੀਂ ਆਉਂਦਾ। ਕਿ ਇਹ ਉਹੀ ਕਾਰਨ ਹੋਇਆ ਆਪਣੇ ਰੋਡ ਤੇ, ਕੋਈ ਚੈੱਕ ਕਰਨ ਨਹੀਂ ਆਇਆ, ਸੜਕ ਟੁੱਟ ਗਈ। ਹੁਣ ਜਾਂ ਤਾਂ ਠੇਕੇਦਾਰ 5 ਸਾਲ ਦੀ ਗਾਰੰਟੀ ਦੇ ਕੇ ਸੜਕ ਦੁਬਾਰਾ ਬਣਾਵੇ, ਵਹੀਕਲ ਤਾਂ ਉਹਨਾਂ ਨੇ ਨੋਟ ਕਰ ਹੀ ਲਏ, ਬੇਸ਼ੱਕ ਆਪਦੀ ਚਲਾ ਕੇ ਕਰ ਲਏ। ਹੁਣ ਜਾਂ ਤਾਂ 5 ਸਾਲ ਦੀ ਗਾਰੰਟੀ ਦੇ ਕੇ ਠੇਕੇਦਾਰ ਸੜਕ ਬਣਾ ਦੇ ਤੇ ਜਾਂ ਠੇਕੇਦਾਰ ਤੇ ਕਾਰਵਾਈ ਹੋ ਜੇ। ਆਪਣੀ ਪੇਂਡੂ ਕਹਾਵਤ ਹੈ, ਉਹ ਕਹਿੰਦੇ ਜਿਹੜਾ ਬੰਦਾ ਆਪਣੇ ਪਰਿਵਾਰ ਦਾ ਨਹੀਂ ਬਣਦਾ, ਉਹ ਗਲੀ ਦਾ ਕਿੱਥੋਂ ਬਣ ਜੂ, ਪਿੰਡ ਦਾ ਕਿੱਥੋਂ ਬਣ ਜੂ, ਰਿਸ਼ਤੇਦਾਰਾਂ ਦਾ ਕਿੱਥੋਂ ਬਣ ਜੂ। ਇਹਨਾਂ ਦੀ ਬੇਟੀ ਦਾ ਹੀ ਇਹ ਬਿਆਨ ਸੀ, ਉਹਨੇ ਕਿਹਾ ਸੀ ਕਿ ਇਹ ਜਦੋਂ ਸਾਡੇ ਨਹੀਂ ਬਣੇ ਤਾਂ ਇਹ ਪੰਜਾਬ ਦੇ ਕਿੱਥੋਂ ਬਣ ਜਾਣਗੇ। ਹਾਲਾਂਕਿ ਮਾਨ ਸਾਹਿਬ ਨੇ ਇਹ ਗੱਲ ਆਖੀ ਸੀ ਕਿ ਚਲੋ ਪਹਿਲੀ ਗੱਲ ਤਾਂ ਨਿੱਜੀ ਜ਼ਿੰਦਗੀ ਹੈ ਜੀ, ਹਨਾ, ਇਹਦੇ ਵਿੱਚ ਅਸੀਂ ਬਹੁਤਾ ਡੀਪ ਜਾ ਕੇ ਕੀ ਲੈਣਾ। ਬਹੁਤ ਸਾਰੀਆਂ ਗੱਲਾਂ ਸੀਗੀਆਂ। ਮਾਨ ਸਾਹਿਬ ਦਾ ਬੇਟਾ ਆਪਦੇ ਦੋਸਤ ਨਾਲ ਆਇਆ ਸੀ, ਉਹਨੂੰ ਉੱਥੇ CM house ਨਹੀਂ ਰਹਿਣ ਦਿੱਤਾ ਗਿਆ, ਉਹਨੂੰ ਹੋਟਲ 'ਚ ਰਹਿਣਾ ਪਿਆ, ਇਹ ਵੀ ਗੱਲਾਂ ਆਈਆਂ ਸੀਗੀਆਂ। ਮੈਂ ਕਹਿੰਦਾ ਛੱਡੋ ਇਹਨਾਂ ਗੱਲਾਂ ਨੂੰ। ਮੈਂ ਤਾਂ ਇੱਥੇ ਹੁਣ ਫੇਰ ਇਹੀ ਬੇਨਤੀ ਕਰੂੰਗਾ ਕਿ ਮਾਨ ਸਾਹਿਬ ਦੇਖੋ, ਉਹ ਕਹਿੰਦੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਬੇਰ ਹੈ ਕਹਿੰਦੇ ਡੁੱਲ ਗਏ, ਉਹਨਾਂ ਨੂੰ ਝਾੜ ਕੇ ਝੋਲੀ 'ਚ ਪਾ ਲਓ, ਉਹਨਾਂ ਦਾ ਕੁਝ ਨਹੀਂ ਵਿਗੜਿਆ। ਮੈਂ ਕਹਿੰਦਾ ਕਿ ਜੇ 2.5 ਸਾਲ ਲੰਘ ਗਏ ਆ ਨਾ, ਜਿਵੇਂ ਮਰਜ਼ੀ ਲੰਘ ਗਏ, ਚਾਹੇ ਕਿਸੇ ਦੇ ਦਬਾਅ ਥੱਲੇ, ਪ੍ਰੈਸ਼ਰ ਥੱਲੇ ਮਾਨ ਸਾਹਿਬ ਨੂੰ ਲੰਘ ਗਏ, ਚਾਹੇ ਆਪਣੀਆਂ ਮਨਮਰਜ਼ੀਆਂ ਕਰਦੇ ਲੰਘ ਗਏ, ਚਾਹੇ ਜਿਵੇਂ ਮਰਜ਼ੀ ਲੰਘ ਗਏ, ਕਿਉਂਕਿ ਉਹ ਕੁਰਸੀ ਇਹੋ ਜਿਹੀ ਹੈ। ਇੱਥੇ ਤੁਸੀਂ ਕਿਸੇ ਨੂੰ ਮਾੜਾ ਜਿਹਾ ਗਲੀ ਦਾ ਪ੍ਰਧਾਨ ਬਣਾ ਦਿਓ, ਕਿਸੇ ਨੂੰ ਸ਼ਹਿਰੀ ਪ੍ਰਧਾਨ ਬਣਾ ਦਿਓ, ਆਕੜ ਤਾਂ ਉਹਦੀ ਨਹੀਂ ਸੂਤ ਆਉਂਦੀ, ਦਿਮਾਗ ਤਾਂ ਉਹਦਾ ਸੱਤਵੇਂ ਅਸਮਾਨ ਤੇ ਚਲਾ ਜਾਂਦਾ। ਉਹ ਤਾਂ ਫੇਰ ਸਾਡੇ ਵਾਲੇ ਫੀਲਡ ਦੇ ਵਿੱਚੋਂ ਵਿਚਾਰਾ ਕਮੇਡੀ ਮਿਮਿਕਰੀ ਕਰਦਾ ਕਰਦਾ ਜਾ ਕੇ ਮੁੱਖ ਮੰਤਰੀ ਮਾਨ ਸਾਹਿਬ ਬਣ ਗਏ ਆ। ਚਲੋ ਮੁਬਾਰਕ ਉਹਨਾਂ ਨੂੰ ਉਹਨਾਂ ਦੀ ਕੁਰਸੀ, ਠੀਕ ਹੈ, ਮਿਹਨਤ ਕੀਤੀ ਹੈ ਉਹਨਾਂ ਨੇ ਤਾਂ ਹੀ ਬਣੇ ਆ। ਮੈਂ ਕਹਿੰਦਾ ਕਿ ਹਾਲੇ ਵੀ ਮੌਕਾ ਹੈ ਵੀ ਜਿਹੜਾ ਉਹ ਡੁੱਲੇ ਬੇਰਾਂ ਨੂੰ ਝਾੜ ਕੇ ਝੋਲੀ 'ਚ ਪਾ ਲੈਣ, ਲੋਕਾਂ ਦੀਆਂ ਸੋਚਾਂ ਤੇ ਖਰੇ ਉਤਰਨ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਮਾਲਵਾ ਨਹਿਰ ਜਿਹੜੀ ਆ ਉਹ 150 ਕਿਲੋਮੀਟਰ ਦਾ ਜਿਹੜਾ ਏਰੀਆ ਸ਼ੁਰੂ ਕਰ ਲਿਆ ਗਿਆ। ਹੁਣ ਇਹਨਾਂ ਦਾ IT cell ਰੌਲਾ ਪਾ ਰਿਹਾ ਕਿ ਇਹ ਤਾਂ ਜਥੇਬੰਦੀਆਂ ਵਾਲੇ ਆ ਕੇ ਖੜ ਗਏ, ਇਹ ਤਾਂ ਅਕਾਲੀਆਂ ਦੇ ਜਿਹੜੇ ਉਹ ਸਪੋਰਟਰ ਹੈ ਉਹ ਆ ਕੇ ਖੜ ਗਏ। ਕਿਉਂ ਖੜ ਗਏ? ਉਹ ਸਾਰਾ ਏਰੀਆ ਉਹ ਜਿਹੜਾ ਦੋਦੇ ਦਾ, ਭੁੱਲਰ ਦਾ, ਜਿਹੜਾ ਗਿੱਦੜਬਾਹਾ ਏਰੀਆ ਸਾਰਾ ਰੌਲਾ ਪਾ ਰਿਹਾ ਕਿ ਸਾਨੂੰ ਇਸ ਨਹਿਰ ਦੀ ਲੋੜ ਹੀ ਨਹੀਂ ਹੈ। ਉਹ ਕਹਿੰਦੇ ਵੀ ਗਾਂਹ ਜਿਹੜੇ ਫਾਜ਼ਿਲਕਾ ਵਾਲੇ ਉਹਨਾਂ ਕੋਲ ਪਾਣੀ ਘੱਟ ਜਾਂਦਾ। ਉਹ ਕਹਿੰਦੇ ਜੇ ਉਹਨਾਂ ਕੋਲ ਪਾਣੀ ਘੱਟ ਜਾਂਦਾ ਤਾਂ ਤੁਸੀਂ ਜਿਹੜੀਆਂ ਦੂਜੀਆਂ ਨਹਿਰਾਂ ਜਾ ਰਹੀਆਂ, ਜਿਹੜੀਆਂ ਨਹਿਰਾਂ ਦਾ ਪਾਣੀ ਦੇ ਰਹੇ ਹੋ, ਉਹਨਾਂ ਨੂੰ ਡੂੰਘੀਆਂ ਕਰੋ।
ਠੀਕ ਹੈ, ਉਹ ਤਾਂ ਤੁਸੀਂ ਜਿਹੜਾ ਹੈਗਾ ਸੀਗਾ ਉਹ ਲੈਮੀਨੇਸ਼ਨ ਕਰਕੇ ਲੈ ਗਏ। ਰਾਜਸਥਾਨ ਨੂੰ ਜਿਹੜੀਆਂ ਨਹਿਰਾਂ ਜਾਂਦੀਆਂ, ਪੰਜਾਬ ਦੇ ਵਿੱਚ ਉਹ ਲੈਮੀਨੇਟ ਹੀ ਕਰ ਦਿੱਤੀਆਂ ਗਈਆਂ ਉਹ ਵੀ ਕਿਤੇ ਪਾਣੀ ਜਿਹੜਾ ਉਹ ਧਰਤੀ ਦੇ ਵਿੱਚ ਵੀ ਰਿਸਾਈਕਲ ਨਾ ਹੋ ਜਾਏ। ਇਹਦੇ ਬਾਰੇ ਹੁਣ ਜਿਹੜੇ ਲੋਕ ਆ ਉੱਥੋਂ ਵਾਲੇ ਇਹ ਕਹਿੰਦੇ ਆ, ਉਹ ਕਹਿੰਦੇ ਕਿ ਪਹਿਲੀ ਗੱਲ ਤਾਂ ਇਹ ਕਿ ਜਿੱਥੇ ਇਹ ਰਾਜਸਥਾਨ ਦੀ ਹੱਦ ਤੱਕ ਮਾਲਵਾ ਨਹਿਰ ਚਲੀ ਗਈ 149 50 ਕਿਲੋਮੀਟਰ, ਅਖੀਰ ਤੇ ਬਾਅਦ ਦੇ ਵਿੱਚ ਇਹ ਕੰਪਲੀਟ ਕਰਕੇ ਇਹਨੂੰ ਚਲਾ ਕੇ ਤੇ ਮੁੜ ਕੇ ਇਹਨੂੰ ਰਾਜਸਥਾਨ ਨੂੰ ਦੇ ਦਿੱਤਾ ਜਾਣਾ। ਕਿਉਂਕਿ ਇਹ ਗੱਲ ਆ ਰਹੀ ਹੈ ਕਿ ਰਾਜਸਥਾਨ ਤੋਂ ਜਿਹੜੇ ਉਹ ਖਰਚੇ, ਮੋਟੇ ਖਰਚੇ ਲੈ ਗਏ, ਮੀਟਿੰਗਾਂ ਕੀਤੀਆਂ ਮਾਨ ਸਾਹਿਬ ਨੇ ਬਕਾਇਦਾ। ਦੂਜੇ ਨੰਬਰ ਤੋਂ ਇਹ ਗੱਲ ਕਹਿੰਦੇ ਆ ਕਿ ਇਹਦੇ ਵਿੱਚ ਜਿਹੜਾ ਪਾਣੀ ਹੈ ਉਹ ਸਾਫ਼ ਪਾਣੀ ਇਹਦੇ ਵਿੱਚ ਛੱਡ ਕੇ ਰਾਜਸਥਾਨ ਨੂੰ ਦੇ ਦਿੱਤਾ ਜਾਊਗਾ। ਤੇ ਜਿਹੜਾ ਉਹੀ ਬੁੱਢੇ ਨਾਲੇ ਦੀ ਗੱਲ ਆ ਗਈ, ਜਿਹੜਾ ਇਹਨਾਂ ਦੇ ਪੱਛਮੀ ਵਿਧਾਇਕ ਨੇ ਲੁਧਿਆਣੇ ਵਾਲੇ ਨੇ ਨੀਂਹ ਪੱਥਰ ਤੋੜਿਆ, ਉਹ ਜਿਹੜਾ ਬੁੱਢੇ ਨਾਲੇ ਦਾ ਪਾਣੀ ਆ ਕੈਮੀਕਲ ਵਾਲਾ ਫੈਕਟਰੀਆਂ ਦਾ, ਉਹ ਇਸੇ ਆਪਣੀ ਜਿਹੜੀਆਂ ਨਹਿਰਾਂ ਦਾ ਪਾਣੀ ਆਪਾਂ ਨੂੰ ਮਿਲਦਾ, ਪੂਰਾ ਖੁੱਲੇ ਡੁੱਲੇ ਤਰੀਕੇ ਨਾਲ ਇਹਦੇ ਵਿੱਚ ਛੱਡ ਕੇ ਉਹ ਕੱਲਾ ਪੰਜਾਬ ਨੂੰ ਜਾਂ ਮੰਨ ਲਓ ਮਾਲਵੇ ਨੂੰ ਜਾਂ ਪੰਜਾਬ ਨੂੰ ਮਾਰਨ ਵਾਸਤੇ ਉਹ ਰੱਬ ਆਸਰੇ ਛੱਡ ਦਿੱਤਾ ਜਾਊਗਾ। ਕੋਸ਼ਿਸ਼ ਇਹੀ ਰਹਿਣੀ, ਕਿਉਂਕਿ ਜਦੋਂ ਗਾਂਹ ਵਾਲਾ ਬੰਦਾ ਕੋਈ ਪਾਣੀ ਜਾਂ ਤਾਂ ਫਿਰ ਇਹ ਆ ਨਾ, ਇੱਕ ਰਾਈਪੇਰੀਅਨ ਲਾ ਜੋ ਉਹ ਕੀ ਕਹਿੰਦਾ ਕਿ ਜਿੱਥੋਂ ਦੀ ਪਾਣੀ ਲੰਘਦਾ ਪਹਿਲਾ ਅਧਿਕਾਰ ਜਿਹੜਾ ਉਹ ਸਟੇਟ ਦਾ ਉਸ ਪਾਣੀ ਦੇ ਉੱਤੇ। ਪਹਿਲੀ ਗੱਲ ਤਾਂ ਅਧਿਕਾਰ ਪਹਿਲਾਂ ਪੰਜਾਬ ਨੂੰ ਪਾਣੀ ਪੂਰਾ ਦੇ ਦਿਓ ਦੂਜੀ ਗੱਲ, ਠੀਕ ਹੈ ਚੀਜ਼ਾਂ ਵੇਚਣ ਵਾਸਤੇ ਬਣੀਆਂ, ਅਸੀਂ ਦੂਜੀਆਂ ਸਟੇਟਾਂ ਤੋਂ ਪੱਥਰ ਲੈ ਕੇ ਆਉਣੇ ਆ, ਦੂਜੀਆਂ ਸਟੇਟਾਂ ਤੋਂ ਜਿਹੜਾ ਹੈਗਾ ਅਸੀਂ ਆਹ ਸਾਡੀਆਂ ਟਾਈਲਾਂ ਵਗੈਰਾ ਲੈ ਕੇ ਆਉਣੇ ਆ, ਕੋਲਾ ਲੈ ਕੇ ਆਉਣੇ ਆ, ਕਿੰਨਾ ਬਜਰੀ ਕਿੰਨਾ ਕੁਛ ਲਿਆਉਣੇ ਆ ਦੂਜੀਆਂ ਸਟੇਟਾਂ ਤੋਂ, ਪਰ ਉਹਦਾ ਆਪਾਂ ਪੇ ਕਰਦੇ ਆ ਨਾ, ਪੈਸੇ ਦਿੰਦੇ ਆ ਨਾ, ਉਹਦਾ ਸਟੇਟ ਦਿੰਦੀ ਆ ਚਾਹੇ ਕੋਈ ਦਿੰਦਾ, ਪੈਸਾ ਦੇਣਾ ਪੈਂਦਾ ਨਾ।
ਜੀ।
ਫਿਰ ਪਾਣੀ ਦੀ ਤਾਂ ਕੀਮਤ ਹੀ ਕੋਈ ਨਹੀਂ, ਪਾਣੀ ਦੀ ਕੋਈ ਕੀਮਤ ਹੀ ਨਹੀਂ।
ਹੂੰ
ਜੇ ਤੁਸੀਂ ਸਟੇਟਾਂ ਨੂੰ ਦੇਣਾ ਹੈ, ਉਹਨਾਂ ਸਟੇਟਾਂ ਤੋਂ ਜਿੰਨਾ ਪਾਣੀ ਦੇਣਾ ਹੈ ਆਪਦੀ ਸਟੇਟ ਨੂੰ, ਪੰਜਾਬ ਨੂੰ, ਲੋਕਾਂ ਨੂੰ ਦੱਸ ਕੇ ਕਿ ਇੰਨਾ ਪਾਣੀ ਅਸੀਂ ਦੇਣਾ, ਉਹਨਾਂ ਪਾਣੀ ਦੇ ਕੇ ਉਹਦੇ ਬਕਾਇਦਾ ਉਹਦੇ ਪੈਸੇ ਲਓ, ਉਹਦੇ ਖਰਚੇ ਲਓ, ਜੋ ਬਣਦਾ ਉਹਦਾ ਹੱਕ ਉਹਦਾ ਮੁੱਲ ਬਣਦਾ ਉਹ ਲਓ, ਉਹਨੂੰ ਪੰਜਾਬ ਸਟੇਟ ਤੇ ਖਰਚ ਕਰੋ। ਪੰਜਾਬ ਨਾਲ ਦੀ ਤਾਂ ਕਿਤੇ ਸਟੇਟ ਹੀ ਹੈ ਨਹੀਂ ਜੇ ਡਿਵੈਲਪਮੈਂਟ ਕਰਤੇ ਆ ਜੋ ਤਾਂ ਠੀਕ ਹੈ।
ਜੀ,
ਪਰ ਪੰਜਾਬ ਨੂੰ ਜਿਹੜਾ ਪਤਾ ਨਹੀਂ ਕਿਉਂ, ਪਤਾ ਨਹੀਂ ਤਾਂ ਆਪਣਾ ਵਹਿਮ ਨਹੀਂ ਹੈ, ਇਹ ਸੱਚਾਈ ਹੈ ਕਿ ਪੰਜਾਬ ਨੂੰ ਹਮੇਸ਼ਾ ਚਾਹੇ ਇਹਦੀ ਆਪਣੀ ਸਟੇਟ ਦੀ ਸਰਕਾਰ ਹੋਵੇ ਤੇ ਚਾਹੇ ਕੇਂਦਰ ਸਰਕਾਰ ਹੋਵੇ, ਇਹਨੂੰ ਵੇਖੇ ਜਿਹੜਾ ਉਹ ਕਾਣੀ ਅੱਖ ਨਾਲ ਵੇਖਿਆ ਜਾਂਦਾ, ਦੋਨਾਂ ਅੱਖਾਂ ਨਾਲ ਨਹੀਂ ਵੇਖਿਆ ਜਾਂਦਾ।
ਜੇਕਰ ਤੁਸੀਂ ਮਾਨ ਸਰਕਾਰ ਨੇ ਤੁਸੀਂ ਹੁਣ ਵੇਖਿਆ ਵੀ ਮਨਦੀਪ ਸਿੰਘ ਮੰਨਾ ਉਹਨਾਂ ਦੀ ਵੀ ਸਿਕਿਉਰਿਟੀ ਜਾਣੀ ਕਿ ਉਹਨਾਂ ਨੇ ਵਾਪਸ ਬੁਲਾ ਲਈ, ਕਟੌਤੀ ਨਹੀਂ ਕਰੀ, ਜਿਵੇਂ ਘਟਾ ਦਿੰਦੇ, ਉਹ ਕਹਿੰਦੇ ਸਾਨੂੰ ਵੀ ਜਿੱਥੇ ਸਾਡੇ ਨਾਲ 7-8 ਸੀਗੇ ਉੱਥੇ 2-3 ਦੇ ਦਿੰਦੇ, ਉਹ ਵੀ ਵਾਪਸ ਬੁਲਾ।
ਬਿਲਕੁਲ,
ਉਹ ਕਿਉਂ ਬੁਲਾ ਲਏ? ਕਿਉਂ ਮਨਦੀਪ ਸਿੰਘ ਮੰਨਾ ਸੋਸ਼ਲ ਮੀਡੀਆ ਤੇ ਤੁਸੀਂ ਵੇਖਦੇ ਹੋ ਤੰਦ ਕੱਸਦੇ ਰਹਿੰਦਾ ਸਰਕਾਰ ਨੂੰ, ਉਹ ਕਹਿੰਦਾ ਵੀ ਮੈਂ ਚਾਹੇ ਸੁਖਬੀਰ ਬਾਦਲ ਹੋਵੇ ਚਾਹੇ ਕੈਪਟਨ ਹੋਵੇ ਚਾਹੇ ਕੋਈ ਹੋਵੇ, ਮੈਂ ਲਿਹਾਜ਼ ਕਿਸੇ ਨੇ ਨਹੀਂ ਵਰਤਦਾ, ਮੈਂ ਸੱਚਾਈ ਤੇ ਲੜਨ ਵਾਲਾ ਬੰਦਾ। ਉਹਨਾਂ ਦੀ ਸਿਕਿਉਰਿਟੀ ਵਾਪਸ ਬੁਲਾ ਲਈ ਇਹਨਾਂ ਨੇ ਹੁਣ।
ਮਾਨ ਸਾਹਿਬ ਇੱਕ ਗੱਲ ਕਹਿੰਦੇ ਹੁੰਦੇ ਸੀ ਜਦੋਂ ਇਹ ਆਪ ਮੁੱਖ ਮੰਤਰੀ ਨਹੀਂ ਸੀ, ਉਦੋਂ ਸੁਖਬੀਰ ਸਿੰਘ ਬਾਦਲ ਵਰਗੇ ਵੱਡੀਆਂ ਸਿਕਿਉਰਟੀਆਂ ਲੈ ਕੇ ਚੱਲਦੇ ਸੀ, ਠੀਕ ਹੈ, ਚਾਹੇ ਕੈਪਟਨ ਸਾਹਿਬ ਹੋ ਗਏ, ਚਾਹੇ ਸੁਖਬੀਰ ਬਾਦਲ ਹੋ ਗਏ, ਚਾਹੇ ਕੋਈ ਵੀ ਹੋ ਗਏ, ਵੱਡੀਆਂ ਸਿਕਿਉਰਟੀਆਂ ਲੈ ਕੇ ਚੱਲਦੇ ਸੀ। ਤਾਂ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਜੇ ਇੰਨਾ ਹੀ ਖਤਰਾ ਹੈ ਤਾਂ ਮੁਰਗੀ ਖਾਨੇ ਖੋਲ੍ਹ ਲਓ, ਉੱਥੇ ਰਿਹਾ ਕਰੋ। ਤੇ ਹੁਣ 15 ਅਗਸਤ ਤੇ ਜਿਹੜਾ ਭਾਸ਼ਣ ਦੇ ਕੇ ਗਏ ਆ ਤੇ ਉਹ ਖੁਦ ਮੁਰਗੀ ਖਾਨੇ 'ਚ ਖੜ ਕੇ ਦੇ ਕੇ ਗਏ, ਕਹਿੰਦੇ 16 ਲੱਖ ਦਾ ਉਹ ਬੁਲਟ ਪ੍ਰੂਫ ਜਿਹੜਾ ਸੀ ਕੈਬਨ ਹੀ ਬਣਿਆ ਸੀ। ਤੁਹਾਨੂੰ ਮਤਲਬ ਤੁਸੀਂ ਮਾਨ ਸਾਹਿਬ ਕੀ ਸਿੱਧ ਕਰ ਰਹੇ ਹੋ ਕਿ ਪੰਜਾਬ ਦੇ ਵਿੱਚ ਬਹੁਤ ਖਤਰਾ ਹੈ?
ਪੰਜਾਬ 'ਚ ਬਹੁਤ ਸ਼ਾਂਤੀ ਹੈ, ਅਸ਼ਾਂਤੀ, ਠੀਕ ਹੈ, ਕਿ ਮਤਲਬ ਕਿ ਤੁਸੀਂ ਜਿੱਥੇ ਖੜੇ ਹੋ ਤੁਹਾਨੂੰ ਕੀ ਲੱਗਦਾ ਕਿ ਤੁਹਾਨੂੰ ਕਿਸੇ ਵੀ ਸਾਈਡ ਤੋਂ ਕੋਈ ਬੰਦਾ ਸ਼ੂਟ ਕਰ ਸਕਦਾ? ਇਹਦਾ ਇਸ ਕਰਕੇ ਤੁਸੀਂ 16-17 ਲੱਖ ਦਾ ਜਿਹੜਾ ਸੀ ਉਹ ਬੁਲਟ ਪ੍ਰੂਫ ਕੈਬਨ ਇੱਕ 15 ਅਗਸਤ ਤੇ ਬੋਲਣ ਵਾਸਤੇ ਮੰਗਾਇਆ, ਠੀਕ ਹੈ। ਕਿੰਨੀ ਕਰੋੜਾਂ ਦੀ ਉੱਥੇ ਸਿਕਿਉਰਿਟੀ ਤੁਹਾਡੇ ਵਾਸਤੇ ਲੱਗੀ ਹੋਣੀ ਹੈ। ਸੁਖਬੀਰ ਬਾਦਲ ਨਾਲੋਂ, ਕੈਪਟਨ ਨਾਲੋਂ, ਹੋਰ ਇੱਕਾ ਦੁੱਕਾ ਜੋ ਵੀ ਕਿਸੇ ਦਾ ਆਪਾਂ ਨਾਂ ਲੈ ਲਈਏ, ਉਹਨਾਂ ਨਾਲੋਂ ਕਿਤੇ ਵੱਡੀਆਂ ਸਿਕਿਉਰਿਟੀਆਂ ਲੈ ਕੇ ਤੁਸੀਂ ਚੱਲ ਰਹੇ ਹੋ, ਠੀਕ ਹੈ। ਇਹ ਨਾ ਇਹ ਤਾਰਾ ਜੀ ਇੱਕ ਵਹਿਮ ਜਿਹਾ ਹੁੰਦਾ, ਭੁਲੇਖਾ ਜਿਹਾ। ਉਹ ਕਹਿੰਦੇ ਵੀ ਅੱਲਾ ਕਿਆ ਤੇ ਮੌਲਾ ਕਿਆ, ਸਮਝ ਲਿਆ ਤੇ ਰੌਲਾ ਕਿਆ। ਔਰੰਗਜ਼ੇਬ ਵਰਗੇ ਸੀ ਨਾ, ਔਰੰਗਜ਼ੇਬ ਵਰਗੇ ਵੀ ਇਹ ਸੋਚਦੇ ਸੀ ਕਿ ਕਦੇ ਜੋ ਅਸੀਂ ਆ ਨਾ ਅਸੀਂ ਰਹਿਣਾ ਦੁਨੀਆ ਤੇ, ਸਾਡੇ ਵਰਗਾ ਕੋਈ ਨਹੀਂਗਾ। ਬਾਬਰ ਵਰਗਿਆਂ ਨੇ ਸੋਚਿਆ ਸਾਡੇ ਵਰਗਾ ਕੋਈ ਨਹੀਂ। ਅੱਜ ਔਰੰਗਜ਼ੇਬ ਦੀ ਜਿਹੜੀ ਮਜ਼ਾਰ ਹੈ ਨਾ, ਜਿੱਥੇ ਦੀਵਾ ਹੈ, ਉਹ ਦੀਵਾ ਜਗਾਉਣ ਵਾਸਤੇ ਵੀ ਕਹਿੰਦੇ ਵੀ ਉੱਥੇ ਪੈਸੇ ਮੰਗੇ ਜਾਂਦੇ ਆ ਵੀ 1 ਰੁਪਈਆ ਦੇ ਦੇ, 2 ਰੁਪਈਆ ਦੇ ਦੇ, ਵੀ ਉਹਦੀ ਜਿਹੜੀ ਉਹ ਜਿਹੜਾ ਉਹਦਾ ਚਿਰਾਗ ਜਗਦਾ ਨਾ, ਜੋ ਦੀਵਾ ਜਗਦਾ ਉਹਦੀ ਜੋ ਵੀ ਮਜ਼ਾਰ ਬਣੀ ਆ, ਜੋ ਬਣਿਆ ਉਹਦੇ ਤੇ ਕਹਿੰਦੇ ਉਹ 'ਚ ਤੇਲ ਪਾਉਣ ਵਾਸਤੇ ਪੈਸੇ ਮੰਗਣੇ ਪੈਂਦੇ ਆ। ਤੇ ਇੱਕ ਟਾਈਮ ਸੀ ਕਿ ਔਰੰਗਜ਼ੇਬ ਇਹ ਕਹਿੰਦਾ ਸੀ ਕਿ ਕੋਈ ਖੰਘ ਨਹੀਂ ਸਕਦਾ ਮੇਰੇ ਰਾਜ ਦੇ ਵਿੱਚ, ਮੇਰੀ ਮਰਜ਼ੀ ਦੇ ਖਿਲਾਫ ਖੰਘ ਨਹੀਂ ਸਕਦਾ। ਹਾਲਾਂਕਿ ਖੰਘ ਲੱਗੇ ਉਹ ਬੰਦਾ ਖੰਘੂ, ਖੰਘ ਨਹੀਂ ਸਕਦਾ। ਇਹ ਭੁਲੇਖੇ ਹੁੰਦੇ ਆ। ਮੈਂ ਅੱਗੇ ਵੀ ਇੱਕ ਦੋ ਵਾਰੀ ਗੱਲ ਕੀਤੀ ਹੈ ਵੀ ਬਾਦਲ ਸਾਹਿਬ ਹੋਰਾਂ ਦਾ ਕਿੱਡਾ ਵੱਡਾ ਸਾਮਰਾਜ ਸੀ, ਠੀਕ ਹੈ। ਉਹਨਾਂ ਨੇ ਲੋਕਾਂ ਦੀ ਪਰਵਾਹ ਨਹੀਂ ਕੀਤੀ ਉਹਨਾਂ ਨੇ ਅਣਦੇਖਿਆ ਕੀਤਾ, ਅਣਦੇਖਿਆ ਕੀਤਾ ਤਾਂ ਅੱਜ ਦੇਖੋ ਉਹ ਆਮ ਹੀ ਇਹ ਗੱਲ ਵਿਰੋਧੀ ਧਿਰ ਵਾਲੇ ਕਹਿੰਦੇ ਆ ਕਿ ਬਾਦਲ ਕੇ ਜਿਹੜੇ ਸੀਗੇ ਰਾਜ ਕਰਦੇ ਕਰਦੇ ਮੋਟਰਸਾਈਕਲ ਤੇ ਆ ਗਏ, ਤੇ ਮੇਰਾ ਖਿਆਲ ਮੋਟਰਸਾਈਕਲ ਤੋਂ ਵੀ ਇੱਕ ਇਹਨਾਂ ਦਾ ਭੱਜ ਗਿਆ ਤੇ ਸ਼ਾਇਦ ਸਕੂਟਰ ਤੇ ਹੀ ਆ ਗਏ, ਠੀਕ ਹੈ।
ਜੀ,
ਉਹੀ ਚੀਜ਼ਾਂ ਕੈਪਟਨ ਸਾਹਿਬ ਦੀਆਂ ਪਹਿਲੇ 5 ਸਾਲ ਉਹਨਾਂ ਨੇ ਇੰਨਾ ਵਧੀਆ ਕਰਕੇ ਦਿਖਾਇਆ ਕਿ ਲੋਕ ਕਹਿੰਦੇ ਯਾਰ ਵੀ ਇਹੋ ਜਿਹਾ ਰਾਜ ਚਾਹੀਦਾ, ਠੀਕ ਹੈ। ਮੁਲਾਜ਼ਮ ਸਮੇਂ ਸਿਰ ਆਉਣ ਲਾਤੇ, ਕਾਇਦੇ ਕਾਨੂੰਨ ਸਖਤ ਵਧੀਆ ਬਣਾਤੇ ਉਹਨਾਂ ਨੇ, ਕਾਫੀ ਕੁਝ ਕੀਤਾ ਚੰਗਾ। ਉਦੋਂ ਬਾਅਦ ਦੇ ਵਿੱਚ ਜਿਹੜਾ ਸੀਗਾ ਅਸਲ ਜਿਹਦੇ ਗੁਰੂ ਨਾਲ ਮੱਥਾ ਜਿਹਨੇ ਲਾਇਆ ਨਾ, ਉਹ ਬੰਦਾ ਤਾਂ ਮਰਿਆ ਹੀ ਮਰਿਆ। ਉਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ, ਅਸੀਂ ਜਿਹੜਾ ਬਰਗਾੜੀ ਕਾਂਡ ਹੈ, ਬੇਅਦਬੀ ਕਾਂਡ, ਉਹਦਾ ਨਿਆਂ ਅਸੀਂ ਕਰਾਂਗੇ, ਠੀਕ ਹੈ। ਕੈਪਟਨ ਸਾਹਿਬ ਨੇ ਅਯਾਸ਼ੀਆਂ ਇੱਕ ਜਿਹੜੀਆਂ ਉਹ ਬਹੁਤ ਮਾੜੀ ਚੀਜ਼ ਹੈ। ਕਹਿੰਦੇ ਜਿਹੜਾ ਰਾਜਾ ਜਿਹੜੇ ਦੇਸ਼ ਦਾ ਅਯਾਸ਼ ਹੋ ਜੇ ਨਾ, ਤੇ ਉਹਦੀ ਪਰਜਾ ਜਿਹੜੀ ਉਹ ਲਵਾਰਸ ਹੋ ਜਾਂਦੀ ਹੈ, ਕਿਉਂਕਿ ਉਹਨੂੰ ਆਪਣੀ ਅਯਾਸ਼ੀ ਤੋਂ ਵੱਧ ਕੇ ਕੁਝ ਨਹੀਂ ਹੁੰਦਾਗਾ। ਕੈਪਟਨ ਸਾਹਿਬ ਨੇ ਕੀ ਕੀਤਾ ਕਿ ਉਹ ਅਰੂਸਾ ਤੱਕ ਹੀ ਸੀਮਿਤ ਰਹਿ ਗਏ। ਜਿਹੜੇ ਦੂਜੀ ਵਾਰ ਦਾ ਕਾਰਜਕਾਲ ਸੀ 5 ਸਾਲਾਂ ਦਾ, ਤੇ ਉਹ ਬਸ ਉੱਥੇ ਆਪਣੇ ਮਹਿਲ ਦੇ ਵਿੱਚ ਹੀ ਜਿਹੜਾ ਸੀਗਾ ਆਪਣੇ ਉੱਥੇ CM ਆ ਮੰਨ ਲਓ ਜਾਂ ਮੋਤੀ ਮਹਿਲ ਮੰਨ ਲਓ, ਉਹਦੇ ਤੱਕ ਸੀਮਿਤ ਰਹਿ ਗਏ। ਉਹ ਕਹਿੰਦੇ ਵੀ ਛੱਡ, ਲੋਕ ਤੁਰੇ ਫਿਰਦੇ, ਕੋਈ ਗੱਲ ਨਹੀਂ, ਜੋ ਉਹਨਾਂ ਦਾ ਡਿਪਲੋਮੈਟ ਸਿਸਟਮ ਉਹ ਪੰਜਾਬ ਨੂੰ ਚਲਾਈ ਜਾਂਦਾ, ਕੋਈ ਗੱਲ ਨਹੀਂ, ਆਪੇ ਉਤਲ ਫੁਤਲ ਕਰੀ ਜਾਂਦਾ। ਕਿੱਥੇ ਅੱਜ ਬਾਦਲ ਕੀ, ਕਿੱਥੇ ਅੱਜ ਕੈਪਟਨ ਕੀ? ਅੱਜ ਭਗਵੰਤ ਮਾਨ ਨੂੰ ਲੋਕਾਂ ਨੇ ਮੌਕਾ ਦਿੱਤਾ ਨਾ। ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਕਿਸੇ ਨੂੰ ਸੱਚ ਤੇ ਕੱਚ ਹਮੇਸ਼ਾ ਚੁੱਭਦੇ ਹੁੰਦੇ ਆ। ਕਿਸੇ ਨੂੰ ਜਿਹੜੇ ਲੋਕਾਂ ਦਾ ਮਾਦਾ ਹੈ ਨਹੀਂ ਨਾ, ਬੇਸ਼ੱਕ ਉਹ ਆਮ ਆਦਮੀ ਪਾਰਟੀ ਦੇ ਲੀਡਰ ਹੋਣ, ਚਾਹੇ ਵਰਕਰ ਹੋਣ, ਚਾਹੇ ਸਪੋਰਟਰ ਹੋਣ, ਚਾਹੇ IT cell ਹੋਵੇ, ਉਹਨਾਂ ਨੂੰ ਮੇਰੀਆਂ ਗੱਲਾਂ ਚੁੱਭਣਗੀਆਂ ਜ਼ਰੂਰ, ਪਰ ਸੱਚਾਈ ਹੈ ਇਹ ਕਿ ਮੈਂ ਪਹਿਲਾਂ ਵੀ ਕਹਿਤਾ, ਮੈਂ ਹੁਣ ਵੀ ਕਹਿਣਾ ਕਿ ਮਾਨ ਸਾਹਿਬ ਦੇਖੋ, ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। 2.5 ਸਾਲ ਤੁਸੀਂ ਜਿਵੇਂ ਮਰਜ਼ੀ ਲੰਘਾ ਲਏ, ਪਰ ਲੋਕਾਂ ਦੀ ਨਬਜ਼ ਫੜ ਕੇ ਚੱਲੋ, ਲੋਕਾਂ ਦੀ ਰਮਜ ਫੜ ਕੇ ਚੱਲੋ, ਲੋਕਾਂ ਦੀ ਗੱਲ ਸੁਣ ਕੇ ਚੱਲੋ, ਨਹੀਂ ਤਾਂ ਪਿਛਲੇ ਰਹਿੰਦੇ 2 2.25 ਸਾਲ ਕੋਈ ਬਾਹਲਾ ਵੱਡਾ ਸਮਾਂ ਨਹੀਂਗਾ। ਫਿਰ ਕਿਤੇ ਇਹ ਨਾ ਹੋਵੇ ਕਿ ਹੁਣ ਤਾਂ ਤੁਹਾਡੇ ਕੋਲੋਂ ਤਾਂ ਸ਼ਾਇਦ ਜਿਹੜਾ ਇੱਕ ਮਾਨ ਸਾਹਿਬ ਕਹਿੰਦੇ ਸੀ ਕਿ ਸਕੂਲ ਕਹਿੰਦੇ ਉਹ ਸਕੂਲਾਂ ਦੇ ਬੱਚਿਆਂ ਨੂੰ ਨਸੀਬ ਹੋਣਗੇ ਜਿੱਥੇ ਕੱਲੇ ਕੱਲੇ ਕਮਰੇ ਦੇ ਨਾਲ ਕਹਿੰਦੇ ਸਵਿਮਿੰਗ ਪੂਲ ਬਣੇ ਹੋਏ ਆ। ਨਹੀਂ ਹੋਏ ਨਾ, ਕਿਉਂਕਿ ਮਾਨ ਸਾਹਿਬ ਦੀ ਮੈਂ ਕਹਿੰਦਾ
ਉਹ ਸਕੂਲ ਦੇ ਲੋਕਾਂ ਨੂੰ ਉਡੀਕ ਹੈ। ਮਾਨ ਸਾਹਿਬ ਜਦੋਂ ਇਲੈਕਸ਼ਨ ਆਏ ਸੀ, ਜਾਣੀ ਕਿ ਜਿੱਥੇ ਵੀ ਜਾਂਦੇ ਸੀ ਉੱਥੇ ਮਾਨ ਸਾਹਿਬ ਦਾ ਜਾਣੀ ਕਿ ਸਟੇਜ ਭਾਸ਼ਣ ਹੁੰਦਾ ਸੀ, ਪੰਜਾਬ ਦਾ ਇੱਕੋ ਇੱਕ ਸਕੂਲ ਜਿਹਦੇ ਹਰ ਕਮਰੇ ਦੇ ਵਿੱਚ ਪੂਲ ਹੋਊਗਾ, ਤੇ ਉਹ ਲੋਕ ਬੜੇ ਹੱਸਦੇ ਵੀ ਸ਼ਾਇਦ ਵਧੀਆ ਸਕੂਲ ਆਊਗਾ, ਪੰਜਾਬ ਦਾ ਕੋਈ ਹੋਊਗਾ। ਉਹ ਸਕੂਲ ਕਿੱਥੇ ਗਾਇਬ ਹੋ ਗਿਆ, ਕਿੱਧਰ ਗਿਆ?
ਇਸ਼ਾਰਾ ਤੁਸੀਂ ਵੀ ਸਮਝਦੇ ਤਾਰਾ ਜੀ, ਇਸ਼ਾਰਾ ਇਹ ਬਾਲਾਸਰ ਫਾਰਮ ਨੂੰ ਕਰਦੇ ਹੁੰਦੇ ਸੀ। ਅਸੀਂ ਕਹਿੰਦੇ ਆ ਕਿ ਅਸੀਂ ਤਾਂ ਇਹ ਵੀ ਕਹਿੰਦੇ ਆ ਕਿ ਦੇਖੋ, ਬੇਸ਼ੱਕ ਤਾਂ ਪਿੱਛੇ ਕਿਸੇ ਨੇ 75 ਸਾਲ ਜਿਹੜਾ ਸੀਗਾ ਲੋਕਾਂ ਦੇ ਗਲ ਵੱਢ ਕੇ ਕਿਸੇ ਲੀਡਰ ਨੇ ਪ੍ਰਾਪਰਟੀਆਂ ਬਣਾ ਲਈਆਂ, ਬੇਸ਼ੱਕ ਹੁਣ ਵਾਲਿਆਂ ਨੇ ਬਣਾ ਲਈਆਂ। ਇਹਨਾਂ ਤੇ ਵੀ ਇੱਕ ਸਿਸਟਮ ਇੱਕ ਬਣਨਾ ਚਾਹੀਦਾ, ਇੱਕ ਦਲ ਬਦਲੂਆਂ ਤੇ ਬਣਨਾ ਚਾਹੀਦਾ, ਠੀਕ ਹੈ। ਜਿਹੜੇ ਮਾਰੀ ਛਾਲ ਉਧਰ ਮਾਰੀ ਛਾਲ ਉਧਰ, ਇਹਨਾਂ ਤੇ ਵੀ ਕੋਈ ਬੈਨ ਹੋਣਾ ਚਾਹੀਦਾ। ਜਿਹੜੇ ਆਪਦਾ ਚੋਣ ਮੈਨੀਫੈਸਟੋ ਇਹ ਲੈ ਕੇ ਆਉਂਦੇ ਨਾ, ਕੋਈ ਵੀ ਪਾਰਟੀ ਚੋਣ ਮੈਨੀਫੈਸਟੋ ਦੇ ਮੁਤਾਬਕ ਜੇ ਲੋਕਾਂ ਦੀਆਂ ਸੋਚਾਂ ਦੇ ਖਰੇ ਨਹੀਂ ਉਤਰਦੇ, ਤਾਂ ਮੈਂ ਤਾਂ ਕਹਿੰਦਾ ਕਿ ਇੱਕ ਮਾਣਯੋਗ ਅਦਾਲਤ ਦੇ ਵੱਲੋਂ ਨਾ, ਮਾਣਯੋਗ ਹਾਈ ਕੋਰਟ, ਮਾਣਯੋਗ ਸੁਪਰੀਮ ਕੋਰਟ ਦੇ ਵੱਲੋਂ ਜਾਂ ਮਾਣਯੋਗ ਰਾਸ਼ਟਰਪਤੀ ਦੇ ਵੱਲੋਂ, ਜਿਹੜਾ ਵੀ ਜਿਹਨੂੰ ਵੀ ਅਧਿਕਾਰ ਹੈ ਬਣਾਉਣ ਦਾ, ਇੱਕ ਕਾਨੂੰਨ ਇਹ ਵੀ ਬਣਨਾ ਚਾਹੀਦਾ ਸਾਡੇ ਦੇਸ਼ ਦੇ ਵਿੱਚ ਕਿ ਜਿਹੜੀ ਪਾਰਟੀ ਘੱਟੋ ਘੱਟ 70 ਤੋਂ 80% ਆਪਦੇ ਚੋਣ ਮੈਨੀਫੈਸਟੋ ਦੇ ਵਾਅਦਿਆਂ ਤੇ ਪੂਰੀ ਨਹੀਂ ਉਤਰਦੀ, ਉਹ ਪਾਰਟੀ ਦੀ ਮਾਨਤਾ ਰੱਦ ਕਰ ਦੇਣੀ ਚਾਹੀਦੀ ਅਗਲੇ 5 ਸਾਲਾਂ ਵਾਸਤੇ, ਕਿ 5 ਸਾਲ ਤੁਸੀਂ ਕੋਈ ਇਲੈਕਸ਼ਨ ਨਹੀਂ ਲੜੋਗੇ, 5 ਸਾਲ ਤੁਹਾਡਾ ਕੋਈ ਤੁਹਾਡਾ ਨੁਮਾਇੰਦਾ ਨਹੀਂ ਹੋਊਗਾ, ਮਤਲਬ ਤੁਸੀਂ ਹੈਗੇ ਨਹੀਂ ਹੋ, ਤੁਸੀਂ ਆਮ ਬੰਦੇ ਹੋ। ਫਿਰ ਇਹਨਾਂ ਦੀ ਅੱਖਾਂ ਖੁੱਲਣਗੀਆਂ, ਨਹੀਂ ਤਾਂ ਇਹ ਚੰਮਦੀਆਂ ਚਲਾਉਣਗੇ ਇਦਾਂ ਹੀ, ਆਮ ਲੋਕ ਦੁਖੀ ਰਹਿਣਗੇ।
ਜੀ, ਇਹ ਕਹਿੰਦੇ ਨੇ ਸਾਡੇ ਕੋਲ ਸਮਾਂ ਥੋੜ੍ਹਾ, ਯਾਨੀ ਕਿ ਸਾਡਾ ਯਾਨੀ ਕਿ ਸਮਾਂ ਜੇ ਬਾਕੀ ਬਹੁਤ ਪਿਆ, ਰੁਕ ਜਾਓ, ਉਡੀਕ ਕਰੋ। ਜਦੋਂ ਕੋਈ ਵੀ ਬੰਦਾ ਇਹਨਾਂ ਨੂੰ ਸਵਾਲ ਜਵਾਬ ਕਰਦਾ, ਇਹ ਕਹਿੰਦੇ ਕੋਈ ਨਹੀਂ, ਸਾਡੇ ਕੋਲ ਸਮਾਂ ਪਿਆ, ਅਜੇ ਸਾਨੂੰ ਆਇਆਂ ਨੂੰ ਕਿੰਨਾ ਟਾਈਮ ਹੋਇਆ, ਥੋੜ੍ਹਾ ਹੀ ਆਇਆ, ਅਸੀਂ ਕੰਮ ਕਰਾਂਗੇ, ਜੇ ਕੰਮ ਨਾ ਕਰਿਆ ਤਾਂ ਤੁਸੀਂ ਸਾਨੂੰ ਨਾ ਵੋਟਾਂ ਪਾਇਓ। ਜਿੱਥੇ ਵੀ ਇਹਨਾਂ ਦੇ MLA ਜਾਂਦੇ ਆ, ਜਿੱਥੇ ਵੀ ਇਹਨਾਂ ਦੇ ਕੋਈ ਵੀ ਲੀਡਰ ਜਾਂਦਾ, ਉੱਥੇ ਇਹਨਾਂ ਕੋਲ ਆਹੀ ਕੁਝ ਹੁੰਦਾ ਵੀ ਸਾਨੂੰ ਵੋਟ ਨਾ ਪਾਇਓ ਜੇ ਤੁਸੀਂ ਕੰਮ ਨਾ ਕਰਿਆ ਤਾਂ।
ਜਿਹੜੀਆਂ ਨੀਤੀਆਂ ਅਕਾਲੀਆਂ ਕਾਂਗਰਸੀਆਂ ਰਹੀਆਂ ਨਾ ਪਿੱਛੇ 75 ਸਾਲ, ਉਹੀ ਨੀਤੀ ਇਹ ਅਪਣਾ ਕੇ ਬੈਠੇ ਆ। ਇਹ ਸੋਚਦੇ ਆ ਕਿ ਲਾਸਟ ਵਾਲੇ ਸਾਲ ਦੇ ਵਿੱਚ ਨਾ ਜਾ ਕੇ ਲੋਕਾਂ ਨੂੰ ਸਾਲ ਡੇਢ ਸਾਲ ਦੇ ਵਿੱਚ ਫਟਾਫਟ ਜਿਹੜਾ ਉਹ ਸਾਰਾ ਕੁਝ ਕਰਕੇ ਵਿਖਾ ਦਿਆਂਗੇ, ਕਰੇ ਮੋਟਾ ਮੋਟਾ ਬੱਜਰ ਵਿਛਾ ਕੇ ਵਿਖਾ ਦਿਆਂਗੇ, ਉਹੀ ਜਿਵੇਂ ਆਪਣੀ ਜੈਤੋ ਚੰਦਭਾਨ ਰੋਡ ਬਣੀ ਸੀ, ਲੋਕਾਂ ਨੂੰ ਸੜਕਾਂ ਇੱਕ ਵਾਰੀ ਬਣਾ ਕੇ ਵਿਖਾ ਦਿਆਂਗੇ, ਲੋਕਾਂ ਨੂੰ ਇੱਕ ਲਿਸਟ ਨਾ ਬਣਾ ਲੈਂਦੇ ਆ ਲੋਕ, ਕਿਉਂਕਿ ਸਾਰਾ ਕੁਝ ਜਿਹੜਾ ਚੱਲਦਾ ਨਾ ਉਹ ਸਾਰਾ ਕੁਝ ਤਾਰਾ ਜੀ ਚੱਲਦਾ ਡਿਪਲੋਮੈਟ ਸਿਸਟਮ ਦੇ ਸਿਰ ਤੇ, ਠੀਕ ਹੈ। ਉਹਨਾਂ ਨੇ ਕਿਉਂਕਿ ਮੁੱਖ ਮੰਤਰੀ ਇਕੱਲਾ ਥੋੜ੍ਹਾ ਸਾਰੇ ਪੰਜਾਬ ਦਾ ਹਿਸਾਬ ਕਿਤਾਬ ਕਰੀ ਜਾਂਦਾ, ਉਹ ਇੱਕ ਅਫਸਰਸ਼ਾਹੀ ਇੱਕ ਟੀਮ ਵਰਕ ਹੈ, ਠੀਕ ਹੈ। ਉਹ ਜਿਹੜਾ ਉਹ ਇਹਨਾਂ ਦੇ ਪੱਲੇ ਪਾ ਦਿੰਦੇ ਆ ਇਹ ਚੀਜ਼ਾਂ ਕਿ ਐਂ ਕਰ ਲਓ, ਐਂ ਕਰ ਲਓ। ਉਹ ਕਹਿੰਦੇ ਰਾਜਾ ਜਿਹੜਾ ਨਾ, ਜੇ ਉਹਨੇ ਰਾਜਾ ਬਣਿਆ ਰਹਿਣਾ ਪਬਲਿਕ ਦੀ ਨਿਗਾਹ ਦੇ ਵਿੱਚ, ਤੇ ਉਹਨੂੰ ਆਪਦੇ ਫੈਸਲੇ ਆਪ ਵੀ ਲੈਣੇ ਪੈਣੇ, ਕਿਉਂਕਿ ਜਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਲੋਕ ਕਿਉਂ ਯਾਦ ਕਰਦੇ ਆ? ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਇਹ ਹੁੰਦਾ ਸੀ ਕਿ ਉਹ ਆਪਣਾ ਭੇਸ ਬਦਲ ਕੇ, ਆਪਣਾ ਭੇਸ ਵਟਾ ਕੇ ਆਮ ਲੋਕਾਂ ਦੇ ਵਿੱਚ ਚਲੇ ਜਾਂਦੇ ਸੀ, ਠੀਕ ਹੈ ਜੀ। ਆਮ ਲੋਕਾਂ ਦੇ ਵਿੱਚ ਚਲੇ ਜਾਂਦੇ ਸੀ, ਆਮ ਲੋਕਾਂ ਦੇ ਉਹ ਦੁੱਖ ਤਕਲੀਫਾਂ ਜਾਣਦੇ ਸੀ, ਠੀਕ ਹੈ। ਤੇ ਇੱਥੇ ਜਿਹੜਾ ਹੈਗਾ, ਇੱਥੇ ਇਹ ਚੱਲਦਾ ਕਿ ਰਾਜਾ ਜਿਹੜਾ ਉਹ ਆਪਦੀ ਰਾਜਗੱਦੀ ਤੇ ਬੈਠਾ ਹੈ, ਠੀਕ ਹੈ। ਇੱਕ ਸਿਸਟਮ ਛੱਡ ਛੱਡਿਆ ਕਿ ਤੁਸੀਂ ਦੱਸੋ ਕਿਵੇਂ ਕਰਨਾ, ਤੇ ਉਹ ਸਿਸਟਮ ਉਹੀ ਹੈ ਜਿਹੜਾ ਪਹਿਲਾਂ ਤੋਂ ਚੱਲੀ ਜਾਂਦਾ। ਇਸ ਕਰਕੇ ਮੈਂ ਕਹਿੰਦਾ ਕਿ ਦੇਖੋ, ਆਪਾਂ ਗੱਲ ਜਿਹੜੀ ਲੁਧਿਆਣੇ ਪੱਛਮੀ ਵਾਲੇ ਗੋਗੀ ਤੋਂ ਸ਼ੁਰੂ ਕੀਤੀ ਸੀ, ਬੁੱਢੇ ਦਰਿਆ ਦਾ ਜਿਹੜਾ ਮਸਲਾ ਹੈ ਨਾ, ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ ਹੈ, ਵਿੱਚ ਗੱਲਾਂ ਹੋਰ ਬਹੁਤ ਆ ਗਈਆਂ। ਮੈਂ ਕਹਿੰਦਾ ਕਿ ਉਹ ਕਾਲੇ ਪਾਣੀਆਂ ਦਾ ਮਸਲਾ ਇਹ ਬਹੁਤ ਵੱਡਾ ਮਸਲਾ ਹੈ, ਠੀਕ ਹੈ। ਛੋਟੇ ਛੋਟੇ ਬੱਚਿਆਂ ਨੂੰ ਕੈਂਸਰ ਦੇ ਸਿੰਪਟਮ ਹੋ ਜਾਣੇ, ਨਾਗਰਿਕਾਂ ਨੂੰ ਛੱਡੋ, ਪਸ਼ੂਆਂ ਨੂੰ ਹੋ ਜਾਣੇ, ਜਾਨਵਰਾਂ ਨੂੰ ਹੋ ਜਾਣੇ, ਪੰਛੀਆਂ ਨੂੰ ਹੋ ਜਾਣੇ, ਠੀਕ ਹੈ। ਤੇ ਮੈਂ ਕਹਿੰਦਾ ਕਿ ਇਹ ਤਾਂ ਧਰਤੀ ਨੂੰ ਕੈਂਸਰ ਕਰਨ ਵਾਲੀ ਗੱਲ ਹੈ। ਇਸ ਕਰਕੇ ਨਾ ਲੋੜ ਹੈ ਨਹੀਂ, ਜਿਹਨੇ ਪੰਜਾਬ ਨਾਲ ਜਿਹਨੇ ਵਫਾ ਨਹੀਂ ਕੀਤੀ ਨਾ, ਤੇ ਉਹਦੇ ਨਾਲ ਕਦੇ ਕੁਦਰਤ ਨੇ, ਕਦੇ ਪ੍ਰਮਾਤਮਾ ਨੇ ਵਫਾ ਨਹੀਂ ਕੀਤੀ। ਪਿੱਛੇ ਦੇਖੋ, ਜਿਹਨਾਂ ਨੇ ਪੰਜਾਬ ਨਾਲ ਬੇਵਫਾਈ ਕੀਤੀ ਨਾ, ਉਹਨਾਂ ਦੀਆਂ ਪੀੜ੍ਹੀਆਂ ਜਿਹੜੀਆਂ, ਉਹਨਾਂ ਦੇ ਖਾਨਦਾਨ ਜਿਹੜੇ ਆ, ਉਹ ਖਤਮ ਹੋਣ ਤੇ ਹੋਏ ਪਏ ਆ, ਠੀਕ ਹੈ। ਇਹ ਗੁਰੂਆਂ ਦੀ ਧਰਤੀ ਹੈ ਤੇ ਨਿਬੇੜਾ ਛੇਤੀ ਹੋ ਜਾਂਦਾ। ਮੈਂ ਕਹਿੰਦਾ ਕਿ ਕੋਈ ਵੀ ਸਰਕਾਰ, ਚਾਹੇ ਮੌਜੂਦਾ ਸਰਕਾਰ ਆ, ਚਾਹੇ ਕੋਈ ਨਵੀਂ ਸਰਕਾਰ ਆਵੇ, ਹਰ ਇੱਕ ਨੂੰ ਬੇਨਤੀ ਇਹ ਹੈ ਕਿ ਪੰਜਾਬ ਦੇ ਹੋ ਤਾਂ ਪੰਜਾਬ ਦੇ ਪੁੱਤ ਬਣ ਕੇ ਚੱਲੋ, ਪੰਜਾਬ ਵਾਸਤੇ ਵਫਾ ਕਰੋ। ਉਹੀ ਕਰੋ ਜੋ ਤੁਹਾਨੂੰ ਲੱਗਦਾ ਕਿ ਵਾਕਿਆ ਪੰਜਾਬ ਦੇ ਪੱਖ ਵਾਸਤੇ। ਗੱਲ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਹੋਈ ਸੀ। ਜੇ ਰੰਗਲਾ ਪੰਜਾਬ ਬਣਾਉਣਾ ਹੈ ਤਾਂ ਫਿਰ ਮਾਨ ਸਾਹਿਬ, ਜਿਹੜਾ ਮੋਰਚਾ ਕਾਲੇ ਪਾਣੀਆਂ ਵਾਸਤੇ ਸ਼ੁਰੂ ਹੋ ਗਿਆ ਨਾ, ਉੱਥੇ ਲੋਕ ਜਾਣਗੇ ਵੱਡੀ ਗਿਣਤੀ ਦੇ ਵਿੱਚ। ਅਗਲੇ ਸਤੰਬਰ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਉਹ ਬੁੱਢੇ ਨਾਲੇ ਨੂੰ ਜਿਹੜਾ ਹੈਗਾ ਉਹਨੂੰ ਬੰਨ ਮਾਰਨ ਦੀ ਗੱਲ ਵੀ ਹੋ ਰਹੀ ਹੈ, ਤੇ ਉੱਥੇ ਲੋਕ ਜਾਣਗੇ ਨਾ। ਇਸ ਤੋਂ ਪਹਿਲਾਂ ਕਿ ਲੋਕ ਇੱਥੇ ਦੁਬਾਰਾ ਫੇਰ ਜਾਣ ਇੱਕ ਸੰਘਰਸ਼ ਲੈ ਕੇ, ਇੱਕ ਇਕੱਠ ਲੈ ਕੇ, ਉਸ ਤੋਂ ਪਹਿਲਾਂ ਮਾਨ ਸਾਹਿਬ ਕੋਈ ਫੈਸਲਾ ਲੈਣ ਇਸ ਮਾਮਲੇ ਦੇ ਵਿੱਚ ਕਿ ਜਿਹੜਾ ਇੰਡਸਟਰੀ ਦਾ ਪਾਣੀ ਹੈ, ਜਿਹੜਾ ਲੋਕਾਂ ਨੂੰ, ਪੰਜਾਬ ਨੂੰ ਜਿਹੜਾ ਜਾਂ ਰਾਜਸਥਾਨ ਤੱਕ ਜਿਹੜਾ ਕੈਂਸਰ ਬਣਦਾ ਨਾ, ਮੌਤਾਂ ਬਣਦਾ, ਠੀਕ ਹੈ, ਹਰ ਇੱਕ ਜੀਵ ਨੂੰ ਜਿਹੜਾ ਵੀ ਜਿਹਨੂੰ ਵੀ ਜਿਹੜਾ ਵੀ ਸਾਹ ਲੈਂਦਾ, ਉਹਦੇ ਤੇ ਜਿਹੜਾ ਕੰਟਰੋਲ ਹੈ ਉਹ ਸਰਕਾਰ ਕਰੇ, ਜਲਦੀ ਕਰੇ, ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ ਕਿ ਮਾਨ ਸਾਹਿਬ ਦੀ ਸਰਕਾਰ ਵਾਕਿਆ ਸਾਡੀ ਸਰਕਾਰ ਹੈ। ਬੇਸ਼ੱਕ ਦੇਰ ਆਏ ਹੈ ਪਰ ਦਰੁਸਤ ਆਇਆ। ਮੈਂ ਕਹਿੰਦਾ ਹਾਲੇ ਵੀ ਸਮਾਂ ਮਾਨ ਸਾਹਿਬ ਨੂੰ ਜਿਹੜਾ ਉਹ ਆਪਣੀ ਸੋਚ ਮੁਤਾਬਕ ਆਪਣੀਆਂ ਗੱਲਾਂ ਪਿਛਲੀਆਂ ਵਾਚ ਕਰਕੇ ਨਾ, ਸਭ ਕੁਝ ਔਨ ਰਿਕਾਰਡ ਪਿਆ, ਉਹ ਘੰਟਾ 2 ਘੰਟੇ ਲਾ ਕੇ ਰਾਤ ਨੂੰ ਸੁਣਦਿਆਂ ਕਰਕੇ ਮੈਂ ਲੋਕਾਂ ਨਾਲ ਵਾਅਦੇ ਕੀ ਕੀਤੇ ਸੀ CM ਬਣਨ ਤੋਂ ਪਹਿਲਾਂ, ਉਹਨਾਂ ਵਾਅਦਿਆਂ ਤੇ ਹੁਣ ਤੋਂ ਵੀ ਖਰੇ ਉਤਰਨਾ ਸ਼ੁਰੂ ਕਰਨ, ਤਾਂ ਮੇਰੇ ਖਿਆਲ ਦੇ ਵਿੱਚ ਹੋ ਸਕਦਾ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਬਿਹਤਰ ਹੋਵੇ ਮਾਨ ਸਾਹਿਬ ਵਾਸਤੇ।